ਲਓ ਵੀ ਦੋਸਤੋ, ਝੋਨਾ ਲਾਉਣ ਲੱਗ ਗਏ ਆ ਕਿਰਤੀ ਲੋਕ, ਕਿਰਤੀ ਕਹਿ ਸਕਦੇ ਆਂ ਤੇ ਇਹਨਾਂ ਨੂੰ, ਨਾ ਮਜ਼ਦੂਰ। ਤੇ ਬੁਰਜ ਮਹਿਮੇ ਤੋਂ ਆ ਸਾਥੀ ਇਹ ਸਾਰੇ, ਤੇ ਦਿਉਣ ਝੋਨਾ ਲਾਈ ਜਾਂਦੇ ਆ ਸਤਪਾਲ ਦੇ। ਤੇ ਮੈਂ ਜਦੋਂ ਹੁਣ ਸੈਰ ਕਰਨ ਆਇਆ ਤੇ ਮੈਨੂੰ ਲੱਗਦੀ ਇਹ ਚਾਰ ਵੱਜ ਕੇ ਪੰਜਾਹ ਮਿੰਟ ਹੋਏ ਆ। ਵੀ ਆਹ ਇਹਨਾਂ ਨੂੰ ਮੈਂ ਕਿਰਤੀ ਲੋਕ ਦਾ ਨਾਂ ਦਿੰਦਾ। ਤੇ ਦਿਨ ਅਜੇ ਚੜਿਆ ਨਹੀਂ ਪੂਰਾ, ਹਨੇਰਾ ਹੀ ਅਜੇ ਆ, ਤਾਂ ਇਹ ਮੋਬਾਈਲ ਤੇ ਮੈਂ ਥੋੜਾ ਜਿਹਾ ਚਾਨਣ ਕੀਤਾ। ਤੇ ਇਹਨਾਂ ਨੇ ਆਹ ਸ਼ੁਰੂਆਤ ਕਰਤੀ ਝੋਨਾ ਲਾਉਣ ਦੀ। ਦਿਨ ਚੜੇ ਵੀ ਥੋੜਾ ਜਿਹਾ ਦਿਖਾਉਣਾ ਮੈਨੂੰ ਤੇ ਪਰ ਹੁਣ ਵੀ ਦਿਖਾਉਣਾ ਤੁਹਾਨੂੰ। ਤੇ ਪਰ ਹੁਣ ਇਹ ਕਿ ਕਿੰਨੇ ਵਜੇ ਉੱਠਦੇ ਹੋਵੋਗੇ ਵੀ ਤੁਸੀਂ ਸਵੇਰੇ?
ਸਾਢੇ ਤਿੰਨ ਵਜੇ, ਢਾਈ ਕੁ ਵਜੇ, ਤਿੰਨ ਕੁ ਵਜੇ।
ਤਿੰਨ ਕੁ ਵਜੇ ਉੱਠਦੇ ਹੋ। ਤਿੰਨ ਵਜੇ ਉੱਠ ਕੇ ਫਿਰ ਹੁਣ ਚਾਹ ਪਾਣੀ ਪੀ ਕੇ
ਰੋਟੀ ਰੂਟੀ ਬਣਾ ਕੇ ਨਾਲ ਲਿਆਉਣੀ।
ਅੱਛਾ, ਰੋਟੀ ਵੀ ਬਣਾ ਲੈਂਦੀ ਆ ਬੀਬੀ ਨੇ ਹੁਣ ਪਹਿਲਾਂ ਇਹਨੂੰ?
ਹਾਂਜੀ ਹਾਂਜੀ, ਰੋਟੀ ਰੂਟੀ ਬਣੀ ਹੋਈ ਹੈ।
ਅੱਛਾ,
ਇੰਟਰਵਿਊ ਕਰਾ ਦੋ ਮਾੜਾ ਜਿਹਾ।
ਬਾਵਰੀਆ ਸਿੱਖਾਂ ਦੇ ਮੁੰਡੇ ਇਹ ਬਾਵਰੀਆ ਸਿੱਖਾਂ ਦੇ ਮੁੰਡੇ।
ਬਣਾ ਕੇ ਹੈ। ਬਾਵਰੀਆ ਸਮਾਜ ਆ ਬਈ ਬੁਰਜ ਮਹਿਮੇ ਦੇ। ਇਹ ਬੜੇ ਮਿਹਨਤੀ ਲੋਕ ਆ, ਕਿਉਂਕਿ ਇਹ ਹਰ ਪਾਸੇ ਭਾਵੇਂ ਕੋਈ ਸਬਜ਼ੀ ਲਾਉਣ ਦੀ ਗੱਲ ਹੋਵੇ, ਭਾਵੇਂ ਝੋਨਾ ਲਾਉਣ ਦੀ ਹੋਵੇ, ਭਾਵੇਂ ਨਰਮਾ ਚੁੱਕਣ ਦੀ ਗੱਲ ਹੋਵੇ, ਤੇ ਭਾਵੇਂ ਇਹ ਰਾਜਸਥਾਨ ਜਾ ਕੇ ਇਹਨਾਂ ਨੇ ਸਰੋਂ ਕੱਟਣੀ ਹੋਵੇ ਜਾਂ ਕੋਈ ਵੀ ਹੋਵੇ, ਤੇ ਮਿਹਨਤ ਬਹੁਤ ਕਰਦੇ ਆ। ਇਹਨਾਂ ਨੂੰ ਮੈਂ ਦਰਜਾ ਦੇਣਾ ਕਿਰਤੀ ਲੋਕਾਂ ਦਾ। ਤੇ ਔਖਾ ਬਹੁਤ ਆ ਬਈ। ਹੁਣ ਵੇਖਦੇ ਹੁੰਦੇ ਅਸੀਂ ਤਾਂ ਕਹਿ ਦਿੰਨੇ ਆ ਯਾਰ ਸੌਖੀ ਨਹੀਂ ਗੱਲ ਆ। ਵੇਖੋ ਐਂ ਸਾਰਾ ਦਿਨ ਰਹਿਣਾ ਤੇ ਚੜ੍ਹਦੀਆਂ ਕਲਾ 'ਚ। ਨਸ਼ੇ ਪੱਤਾ ਤਾਂ ਕੋਈ ਨਹੀਂ ਖਾਂਦਾ ਵੀ ਤੁਹਾਡੇ ਚੋਂ ਹੈ? ਬਚਤਾ
ਨਾਲ ਬੁੜੀਆਂ।
ਹਾਂ, ਨਹੀਂ ਨਾਲੇ ਕਹਿ ਦਿੰਦੇ ਆ ਕਿ ਜਿਹੜੇ ਕੰਮ ਕਰਦੇ ਆ ਸਾਰੇ ਇਹ ਕੁਝ ਥੋੜਾ ਥੋੜਾ ਖਾ ਪੀ ਲੈਂਦੇ ਆ। ਤੁਹਾਡੀ ਬਚਤ ਆ?
ਕੋਈ ਨਹੀਂ ਖਾਂਦਾ ਜੀ ਨਸ਼ਾ ਜੀ ਸਾਡੇ ਚ।
ਅੱਛਾ, ਨਸ਼ੇ ਪੱਤੇ ਵਾਲਾ ਕੋਈ ਨਹੀਂ। ਇਹਦਾ ਕੰਮ ਦਾ ਹੀ ਨਸ਼ਾ ਤੁਹਾਨੂੰ, ਹੈਨਾ? ਕਿੰਨੇ ਦਿਨ ਹੋ ਗਏ ਹੋਣੇ ਆ ਲਾਉਂਦਿਆਂ ਨੂੰ?
ਆਉਂਦਾ ਨੂੰ
ਕਿੰਨਾ?
ਵੀਹ ਦਿਨ ਹੋ ਗਏ ਜੀ।
ਵੀਹ ਦਿਨ ਹੋ ਗਏ। ਤੇ ਅਜੇ ਚੱਲੂਗਾ ਕੰਮ?
ਹਾਂ, ਚੱਲੂਗਾ ਜੀ,
ਅਜੇ ਤਾਂ ਮੈਨੂੰ ਲੱਗਦੀ ਦਸ ਦਿਨ ਚੱਲੂਗਾ, ਹਨਾ? ਦਸ ਦਿਨ।
ਚੱਲੂਗਾ ਜੀ।
ਨਹੀਂ ਹੁਣ ਬੀਬੀਆਂ ਨਹੀਂ ਆਈਆਂ ਅਜੇ, ਹਨਾ?
ਆਉਂਦੀਆਂ ਜੀ।
ਅੱਛਾ। ਲਓ ਵੀ ਦੋਸਤੋ, ਮੈਂ ਤਾਂ ਸੈਰ ਕਰਨ ਆਇਆ ਹਰ ਰੋਜ਼ ਦੀ ਤਰ੍ਹਾਂ, ਤੇ ਇੱਧਰ ਸਾਡੇ ਇਹ ਕਿਰਤੀ ਲੋਕ ਆ ਗਏ ਬੁਰਜ ਮਹਿਮੇ ਤੋਂ। ਇਹਦੇ 'ਚ ਸਾਡੇ ਸਕੂਲ 'ਚ ਵੀ ਪੜ੍ਹ ਕੇ ਗਏ ਆ ਮੈਨੂੰ ਲੱਗਦੀ ਇਹਨਾਂ 'ਚੋਂ ਪਹਿਲਾਂ, ਹਨਾ? ਕਿੰਨੀ ਕਿੰਨੀ ਕੁ ਪੜ੍ਹਾਈ ਕਰੀ ਹੋਣੀ ਆ ਵੀ ਤੁਹਾਡੇ 'ਚੋਂ?
ਬਾਰਾਂ?
ਮੇਰੀ ਬੀਏ ਕਰੀ ਹੋਈ ਹੈ ਜੀ।
ਤੇਰੀ ਬੀਏ ਕੀਤੀ ਆ?
ਈਟੀਟੀ ਕਰੀ ਹੋਈ ਹੈ ਜੀ।
ਅੱਛਾ,
ਦੋਨੇ ਟੈਟ ਪਾਸ ਹੈ ਮੇਰੇ, ਸੀ ਟੈਟ ਪੀ ਟੈਟ ਜੀ।
ਉਹ ਕਿਆ ਬਾਤ ਆ, ਹੀਰਾ ਬੰਦਾ ਤੂੰ ਤਾਂ ਯਾਰ।
ਤੇ ਉਨਾਹਠ ਚੁਰਾਨਵੇਂ ਚ ਪੇਪਰ ਦਿੱਤਾ ਹੋਇਆ ਮੇਰਾ, ਪਹਿਲੀ ਲਿਸਟ 'ਚ ਮੇਰਾ ਨਾਮ।
ਖੜ ਜਾਓ, ਕੋਈ ਨਹੀਂ, ਦਿਨ ਚੜ੍ਹਨ ਦਿਓ ਥੋੜਾ ਜਿਹਾ, ਮੈਂ ਅੱਗੇ ਜਾਵਾਂ। ਲੈ ਵੀ ਦੋਸਤੋ, ਮੈਂ ਅੱਗੇ ਥੋੜਾ ਮੈਂ ਤੁਰੇ ਫਿਰ ਉਦੋਂ ਨੂੰ ਇਹ ਚਿਹਰੇ ਦਿਸਣ ਲੱਗ ਜਾਣਗੇ, ਫਿਰ ਮੈਂ ਇਹਨਾਂ ਦੇ ਚਿਹਰੇ ਦਿਖਾਉਣਾ ਯਾਰ। ਵੇਖੋ, ਟੈਟ ਪਾਸ ਕੀਤਾ, ਈਟੀਟੀ ਕੀਤੀ ਆ, ਬੀਏ ਕੀਤੀ, ਕਿੰਨਾ ਕੁਛ ਕੀਤਾ, ਕਿਆ ਬਾਤ ਹੈ। ਤੇ ਇਹ ਮੈਂ ਤਾਂ ਝਲਕ ਦਿਖਾਉਣਾ ਵੀ ਆਪਾਂ ਕਹਿ ਦਿੰਦੇ ਆ ਨਾ ਯਾਰ ਸਵੇਰੇ ਤਾਂ ਉੱਠਿਆ ਹੀ ਨਹੀਂ ਜਾਂਦਾ, ਤੇ ਜਿਹੜਾ ਸਵੇਰੇ ਉੱਠ ਖੜਿਆ ਉਹ ਤਾਂ ਦੁਨੀਆ ਹੀ ਜਿੱਤ ਗਿਆ। ਤੇ ਆਹ ਸਵੇਰੇ ਉੱਠ ਕੇ ਇੱਕ ਤਾਂ ਤੁਰਨ ਫਿਰਨ ਮੇਰੇ ਵਰਗਾ ਵਿਹਲਾ ਜਾਂ ਤੁਰਨ ਫਿਰਨ ਜਾ ਕੇ ਤੇ ਲੱਤਾਂ ਦੁਖਣ ਲੱਗ ਜਾਂਦੀਆਂ, ਤੇ ਆਹ ਦੇਖੋ ਇਹ ਤਾਂ ਆਪਦੀ ਕਿਰਤ ਕਰਨ ਜੁਟ ਗਏ। ਇਹ ਰਾਤ ਸ਼ਾਮ ਸਵੇਰ ਦੀਆਂ ਤਸਵੀਰਾਂ ਇਹ, ਤੇ ਹੁਣ ਇਹਨਾਂ ਦੇ ਚਿਹਰੇ ਭਾਵੇਂ ਨਹੀਂ ਦਿੰਦੇ, ਪਰ ਇਹਨਾਂ ਦਾ ਮਿਹਨਤ ਦਾ ਕੋਈ ਕਸਰ ਨਹੀਂ ਛੱਡਦੇ, ਜਿਹੜੀ ਉਹ ਉਹ ਚੀਜ਼ ਦਿਖਾਤੀ ਆ। ਵੇਖੋ ਇੱਥੋਂ ਤੱਕ ਆ ਗਏ, ਤੇ ਮੈਨੂੰ ਲੱਗਦਾ ਬੀਬੀਆਂ ਵੀ ਆਉਂਦੀਆਂ ਸ਼ਾਇਦ, ਤੇ ਜੇ ਆ ਗਏ ਉਹ ਵੀ ਨੇੜੇ, ਉਹਨਾਂ ਨੂੰ ਵੀ ਦਿਖਾ ਜੂੰਗਾ। ਤੇ ਇਹਨੂੰ ਕਹਿੰਦੇ ਆ ਸੱਚੀ ਸੁੱਚੀ ਕਿਰਤ। ਆ ਗੱਲਾਂ ਕਰਦੇ ਕੰਮ ਕਰਦੇ ਕਰਦੇ ਅਸੀਂ ਖੇਡੀਆਂ ਵੀ ਕਰ ਲੈਂਦੇ ਹੋਵੋਗੇ, ਗੱਲਾਂ ਬਾਤਾਂ ਕਰ ਲੈਂਦੇ ਹੋਵੋਗੇ ਕਿ ਧਿਆਨ ਤਾਂ ਤੁਹਾਡਾ ਇੱਧਰ ਹੀ ਹੁੰਦਾ ਹੋਊ ਹੈ, ਕਿ ਲੋੜ ਹੀ ਨਹੀਂ ਪੈਂਦੀ ਮੈਨੂੰ ਲੱਗਦੀ ਆਪਦਾ ਆਪਦਾ ਕੰਮ 'ਚ ਹੀ ਉਹ।
ਨਹੀਂ ਜੀ, ਆਹ ਕਰੀ ਜਾਂਦੇ ਤੇ ਹੋਰ ਮਸਤੀ ਕਰੀ ਜਾਂਦੇ ਜੀ। ਆ ਛੱਡੋ ਮਰੀ ਫੇਰ ਹੀ ਲੱਗਦਾ ਝੋਨਾ ਜੀ।
ਕਿਆ ਬਾਤ ਹੈ, ਹਾਂ ਕਿਆ ਬਾਤ ਹੈ ਬਈ। ਲਓ ਵੀ ਆ ਇੱਧਰੋਂ ਬੀਬੀਆਂ ਵੀ ਆ ਗਈਆਂ ਹੁਣ, ਤੇ ਹੁਣ ਇਹਨਾਂ ਨੇ ਰੋਟੀ ਪਾਣੀ ਬਣਾ ਲਿਆ ਵੀ ਤੁਸੀਂ?
ਹਾਂਜੀ।
ਅੱਛਾ ਜੀ, ਪਹਿਲਾਂ ਫਿਰ ਤਾਂ ਦੋ ਤਿੰਨ ਦੋ ਕੁ ਵਜੇ ਉੱਠਦੇ ਹੋਵੋਗੇ ਤੁਸੀਂ ਤਾਂ।
ਹਾਂਜੀ।
ਅੱਛਾ ਜੀ। ਆਹ ਲਓ ਵੀ ਦੋਸਤੋ, ਤੂੰ ਜਿਹੜੇ ਆਲਸੀ ਜਿਹੇ ਆ ਮੇਰੇ ਵਰਗੇ ਕਹਿੰਦੇ ਆ ਵੀ ਮੈਥੋਂ ਤਾਂ ਉੱਠਿਆ ਨਹੀਂ ਜਾਂਦਾ, ਤੇ ਆਹ ਬੀਬੀਆਂ ਤੇ ਇਹ ਨਾਲ ਇਹਨਾਂ ਦੇ ਪਰਿਵਾਰ ਆ ਆ ਗਏ ਇੱਧਰਲੇ ਪਾਸੇ। ਆਹ ਦੇਖੋ ਹੁਣ ਇਹਨਾਂ ਚੋਂ ਥੋੜਾ ਜਿਹਾ ਦਿਨ ਚੜ੍ਹਨ ਦਿਓ, ਹੁਣ ਤਾਂ ਮੈਂ ਇਧਰੋਂ ਟਰੈਕਟਰਾਂ ਤੇ ਆ ਗਏ। ਇਹ ਤੁਹਾਨੂੰ ਵੀਡੀਓ ਅੱਜ ਵੱਖਰੀ ਜਿਹੀ ਵੀਡੀਓ ਦਿਖਾਉਣੀ ਆ, ਦਿਨੇ ਤਾਂ ਵੀਡੀਓ ਤੁਸੀਂ ਦੇਖਦੇ ਹੋਣਗੀਆਂ, ਤੇ ਅੱਜ ਆਹ ਦੇਖੋ ਵੀ ਇਹ ਕਿੰਨੇ ਵਜੇ ਉੱਠੇ ਆ, ਤੇ ਆ ਕੇ ਮੈਨੂੰ ਲੱਗਦੀ ਇਹ ਸਾਢੇ ਪੌਣੇ ਕੁ ਪੰਜ ਵਜੇ ਲੱਗ ਗਏ ਸੀਗੇ ਇੱਥੇ, ਪੌਣੇ ਪੰਜ ਪੰਜਾਹ ਮਿੰਟ ਤੇ। ਹਰ ਰੋਜ਼ ਦੀ ਤਰ੍ਹਾਂ ਐਵੇਂ ਹੁੰਦਾ। ਤੇ ਹੁਣ ਮੈਂ ਆਉਂਦਾ ਹੋਇਆ ਫੇਰ ਦਿਖਾਉਣਾ, ਉਦੋਂ ਇਹ ਸਾਰੇ ਦਿਨ ਚੜ੍ਹ ਜੂਗਾ ਤੇ ਚਿਹਰੇ ਦਿਸਣ ਲੱਗ ਜਾਣਗੇ। ਤੇ ਉਹ ਬੀਏ ਵਾਲੇ ਦੇ ਟੈਟ ਪਾਸ ਕੀਤਾ ਜਿਹੜਾ ਉਹ ਉਹ ਬਾਈ ਵੀ ਦਿਖਾਊਂਗਾ, ਤੇ ਨਾਲ ਜਿਹੜਾ ਨੇ ਇੱਥੇ ਬਾਰ੍ਹਵੀਂ ਕਰਕੇ ਮੇਰੇ ਪਿੰਡ ਦੇ ਸਕੂਲ ਚੋਂ ਦਿਉਣ ਦਿਓ, ਇਹ ਦਿਉਣ ਦੇ ਖੇਤਾਂ 'ਚ ਝੋਨਾ ਲਾ ਰਿਹਾ, ਬੁਰਜ ਮਹਿਮੇ ਦੇ ਮੇਰੇ ਗੁਆਂਢੀ ਪਿੰਡ ਦੇ, ਤੇ ਬਾਬਰੀਆ ਸਮਾਜ ਦੇ ਯੋਧੇ ਆ, ਕਿਰਤੀ ਲੋਕ ਆ ਇਹ, ਇਹਨਾਂ ਨੂੰ ਮੈਂ ਕਿਰਤੀ ਦਾ ਦਰਜਾ ਦੇਊਂਗਾ। ਤੇ ਮੈਂ ਵੀ ਅੱਗੇ ਜਾ ਆਉਣਾ, ਫਿਰ ਆਉਣਾ ਵੀ ਮਾੜਾ ਕਰੋ ਤੁਸੀਂ ਉਹਨਾਂ ਚਿਰ ਕੰਮ। ਸੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਤੁਸੀਂ ਦੇਖ ਰਹੇ ਹੋ Sajanpunjabi Tv ਤੇ ਮੈਂ ਤੁਹਾਡਾ ਆਪਣਾ ਗੁਰਨਾਇਬ ਸਾਜਨ ਦਿਉਣ।
ਸੋ ਅੱਜ ਅਸੀਂ ਮੈਂ ਸਵੇਰੇ ਸਵੇਰੇ ਸੈਰ ਕਰਨ ਜਾਂਦਾ ਸੀਗਾ ਇੱਧਰ ਮੇਰੇ ਪਿੰਡ ਦਿਉਣ ਤੋਂ ਬੱਲੂਆਣੇ ਰਸਤੇ ਮੈਂ ਜਾਂਦਾ ਹੁੰਦਾ, ਤੇ ਸਵੇਰੇ ਸਾਢੇ ਚਾਰ ਵਜੇ ਖੇਤਾਂ 'ਚ ਜਿਹੜੇ ਝੋਨਾ ਲਾਉਂਦੇ ਜਿਹੜੇ ਕਿਰਤੀ ਲੋਕ ਮੈਂ ਦੇਖੇ, ਤੇ ਇਹਨਾਂ ਦੀ ਮੈਂ ਪਹਿਲਾਂ ਉਦੋਂ ਹਨੇਰਾ ਸੀਗਾ, ਮੂੰਹ ਹਨੇਰਾ ਸੀਗਾ, ਤੇ ਉਦੋਂ ਇਹ ਸਾਢੇ ਚਾਰ ਵਜੇ ਪੌਣੇ ਪੰਜ ਵਜੇ ਖੇਤਾਂ 'ਚ ਆ ਆ ਗਏ ਸੀਗੇ, ਤੇ ਨਾਲ ਇਹਨਾਂ ਦੇ ਬੀਬੀਆਂ, ਜਿਵੇਂ ਹੁਣ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਬੁਰਜ ਮਹਿਮੇ ਤੋਂ ਆ ਜਿਹੜਾ ਇਹਨਾਂ ਦਾ ਆਪਸ ਵਿੱਚ ਇੱਕ ਪਰਿਵਾਰ ਹੀ ਆ, ਚਾਚੇ ਤਾਏ ਜਾਂ ਕੋਈ ਹੋਰ ਇਹਨਾਂ ਦੇ ਬੱਚੇ ਆ ਜਿਹੜੇ ਉਹ ਸਾਰੇ ਝੋਨਾ ਲਾਉਂਦੇ ਆ। ਤੁਹਾਨੂੰ ਮੈਂ ਇਹੋ ਜਿਹੀ ਵੀਡੀਓ ਦਿਖਾਉਣ ਜਾ ਰਿਹਾ ਵੀ ਜਿਹੜੇ ਇੱਕ ਨੌਜਵਾਨ ਆ, ਪੜ੍ਹਾਈ ਲਿਖਾਈ ਕਰਕੇ ਵੀ ਜਿਹੜੇ ਨੌਜਵਾਨ ਇੱਕ ਬੇਰੁਜ਼ਗਾਰ ਫਿਰਦੇ ਆ। ਸਰਕਾਰਾਂ ਤਾਂ ਬਹੁਤ ਵੱਡੇ ਦਾਅਵੇ ਕਰਦੀਆਂ ਵੀ ਅਸੀਂ ਨੌਕਰੀਆਂ ਦੇ ਦਿੰਦੇ ਆ, ਅਸੀਂ ਮੰਨਦੇ ਆ ਵੀ ਨੌਕਰੀਆਂ ਉਹਨਾਂ ਨੂੰ ਬਿਨਾਂ ਪੈਸੇ ਤੋਂ ਦਿੱਤੀਆਂ ਵੀ ਜਾਂਦੀਆਂ, ਵੀ ਉਹਨਾਂ ਨੇ ਬੀਏ ਕਰਕੇ ਈਟੀਟੀ ਵੀ ਕਰ ਲਈ, ਜਿਹੜੇ ਟੈੱਟ ਪਾਸ ਆ ਜਾਂ ਉਹ ਵੀ ਕਰ ਲਏ, ਤੇ ਇਹ ਤੋਂ ਬਾਅਦ ਅਗਲੀ ਜਿਹੜੀ ਪੜ੍ਹਾਈ ਆ ਉਹਨਾਂ ਦੀ ਗਰੀਬੀ ਦੇ ਅੱਗੇ ਮੰਨ ਲਓ ਉਹ ਆਂਹਦੇ ਨਹੀਂ ਕਰ ਸਕੇ, ਤੇ ਉਹ ਚਾਹੁੰਦੇ ਅਸੀਂ ਵੀ ਜਿਹੜੇ ਇਹੋ ਜਿਹੇ ਬੱਚਿਆਂ ਦੀ ਮਦਦ ਵੀ ਕਰਿਆ ਕਰੋ। ਲੋਕ ਦਾਨੀ ਬਹੁਤ ਆ, ਪਰ ਦਾਨੀ ਆਂਹਦੇ ਵੀ ਜਿਹੜਾ ਉਹਨਾਂ ਦਾ ਪੈਸਾ, ਕਿਰਤ ਉਹਨਾਂ ਦੀ ਬਹੁਤ ਵੱਡੀ ਹੁੰਦੀ ਆ, ਪਰ ਉਹ ਪੈਸਾ ਸਹੀ ਹੱਥਾਂ 'ਚ ਤਾਂ ਜਾ ਸਕਦਾ ਜੇ ਸਹੀ ਬੰਦਿਆਂ ਦੀ ਚੋਣ ਕੀਤੀ ਜਾਵੇ। ਸੋ ਜਗਮੋਹਨ ਸਿੰਘ, ਹਾਂ ਜਗਮੋਹਨ ਸਿੰਘ ਬੁਰਜ ਮਹਿਮੇ ਤੋਂ ਆ, ਜਿਹੜੇ ਇਹ ਕਿਰਤੀ ਲੋਕਾਂ 'ਚ ਕੰਮ ਕਰ ਰਹੇ ਆ। ਇਹਨਾਂ ਨੂੰ ਨੌਜਵਾਨ ਨੂੰ ਜਿਹੜੇ ਦੱਸਿਆ ਬੀਏ ਤੇ ਜਿਹੜਾ ਸਿੱਖਿਆ ਤੇ ਸਿਖਲਾਈ ਸੰਸਥਾ ਈਟੀਡੀ ਜਿਹਨੂੰ ਕਹਿੰਦੇ, ਮੇਰੇ ਪਿੰਡ ਦਿਉਣੀ ਇੱਥੇ, ਇੱਥੋਂ ਵੀ ਕੀਤੀ ਆ ਇਹਨਾਂ ਨੇ। ਜਿਹੜੇ ਅਗਲੇ ਟੈੱਟ ਪਾਸ ਤੇ ਜਿਹੜੇ ਦੂਜੇ ਸਾਰੇ ਕੋਰਸ ਕਰੇ ਆ, ਪਰ ਘਰ ਦੇ ਹਾਲਾਤ ਕੁਛ ਹੋਰ ਆ ਜਿਹੜੇ ਕਿ ਹੋਰ ਕੋਰਸ ਕਰ ਨਹੀਂ ਕਰ ਸਕੇ, ਅਦਰ ਬੈਕਵਰਡ ਚ ਆ, ਤੇ ਸਰਕਾਰਾਂ ਨੇ ਕੋਟਾ ਵੀ ਇਹਦਾ ਘੱਟ ਕੀਤਾ, ਤੇ ਮਜਬੂਰੀ 'ਚ ਇਹਨਾਂ ਨੇ ਇਹਦੇ ਮਾਪੇ, ਇਹਨਾਂ ਦੀਆਂ ਭੈਣਾਂ ਤੇ ਇਹ ਆਪ ਇੱਥੇ ਝੋਨਾ ਲਾਉਂਦੇ ਆ। ਵੈਸੇ ਕੰਮ ਕਰਨਾ ਕੋਈ ਮਾੜਾ ਨਹੀਂ ਹੁੰਦਾ, ਕਿਉਂਕਿ ਜਦੋਂ ਕੰਮ ਦਾ ਸਮਾਂ ਤੇ ਇਹ ਮੌਕਾ ਸਾਂਭ ਲੈਣਾ ਚਾਹੀਦਾ, ਪਰ ਫਿਰ ਵੀ ਸਰਕਾਰਾਂ ਨੂੰ ਜ਼ਰੂਰ ਚਾਹੀਦਾ ਜਿਹੜੇ ਦਾਅਵੇ ਕਰਦੀਆਂ ਸਰਕਾਰਾਂ ਤੇ ਉਹਨਾਂ ਨੂੰ ਇਹ ਇਹਨਾਂ ਇਹਨਾਂ ਲੋਕਾਂ ਦਾ ਜਿਹੜੇ ਧਿਆਨ ਦੇਣਾ ਚਾਹੀਦਾ ਇਹਨਾਂ ਵਾਲੇ ਪਾਸੇ ਵੀ, ਕਿਉਂਕਿ ਜਿਹੜੇ ਇੱਕ ਮਿਹਨਤ ਤਾਂ ਬੰਦਾ ਕਰਦਾ ਹੀ ਆ, ਪਰ ਜਦੋਂ ਪੜ੍ਹਾਈ ਕਰਾਉਂਦਾ, ਗਰੀਬੀ ਚੋਂ ਉੱਠ ਕੇ ਬੱਚਿਆਂ ਨੂੰ ਪੜ੍ਹਾਈ ਕਰਾਉਂਦਾ ਤੇ ਉਹਨਾਂ ਨੂੰ ਕੋਈ ਨੌਕਰੀਆਂ ਨਹੀਂ ਮਿਲਦੀਆਂ, ਤੇ ਉਹ ਬੜਾ ਮਨ ਮਾਯੂਸ ਹੋ ਜਾਂਦਾ।
ਦੁਪਹਿਰ ਪੱਟ ਲਈ ਦੀ ਜੀ।
ਕਿੰਨੀ ਕਿੰਨੇ ਸਾਰੇ ਜਾਣੇ ਕਿੰਨੇ ਅੱਜ ਤੁਸੀਂ?
ਅੱਜ ਅਸੀਂ ਅਠਾਰਾਂ ਬੰਦੇ ਜੀ।
ਅਠਾਰਾਂ।
ਗਿਆਰਾਂ ਬੰਦੇ ਆ ਸੱਤ।
ਕਿੰਨੇ
ਤੇ ਤੈਨੂੰ ਮੈਂ ਅਠਾਈ ਦੇ ਦੇਣਾ, ਚੰਗਾ। ਤੇ ਰੇਟ ਰੂਟ ਦਾ ਕਿਵੇਂ ਆਪਣਾ?
ਰੇਟ ਤਾਂ ਜਿਹੜਾ ਲੋਕਾਂ ਤੋਂ ਲਵੇਂਗਾ ਉਹ ਮੈਂ ਤੋਂ ਲੈ ਲਈ ਯਾਰ।
ਨਹੀਂ, ਐ ਪਤਾ ਮੈਂ ਕਿਹੜਾ ਇਹਦਾ ਰੇਟ ਹੋਰ ਚੱਲਦਾ ਹੈਗਾ ਆ, ਹੁਣ ਰੇਟ ਘੱਟ ਲਾਤਾ, ਇਹ ਸੌ ਘੱਟ ਹੈ।
ਜਿਹੜਾ ਵਾ ਜਿਹੜਾ ਲੋਕਾਂ ਤੋਂ ਲਿਆ ਉਹ
ਨਹੀਂ ਨਹੀਂ, ਪਹਿਲਾਂ ਗੱਲ ਬਾਈ ਖੁੱਲੀ ਹੋਣਾ, ਉਹ ਚੀਜ਼ ਦਾ ਵੱਖਰਾ ਹੁੰਦਾ।
ਹਾਂ ਹਾਂ
ਰਾਜੇ ਕੇ ਕਰਿਆ
ਕੋਈ ਗੱਲ
ਸਤਾਰਾਂ ਅਠਾਰਾਂ ਦਾ, ਤੇ ਦੁਨੀਆ ਦੇ ਕਰਿਆ ਉੱਥੇ ਬਾਗੀਆਂ ਦੇ ਵੀਹ ਪੰਜੀ ਹਜ਼ਾਰ ਕਿਤੇ ਆਪਾਂ ਪਤਾ ਕਰ ਲਈ ਭਰਾ।
ਤੋਂ ਜਿਹੜਾ ਪਹਿਲਾਂ ਇੱਕ ਮੈਂ ਤੁਹਾਨੂੰ ਸ਼ੁਰੂਆਤ 'ਚ ਦਿਖਾਇਆ ਸੀ ਸਵੇਰੇ, ਉਦੋਂ ਉਦੋਂ ਟਾਈਮ ਹੋਇਆ ਸੀ ਚਾਰ ਵੱਜ ਕੇ ਪੰਜਾਹ ਮਿੰਟ ਸੀ ਉਦੋਂ, ਉਦੋਂ ਦੀਂਦਾ ਵੀ ਨਹੀਂ ਸੀ। ਤੇ ਹੁਣ ਦੁਬਾਰਾ ਮੈਂ ਘਰੇ ਜਾ ਕੇ ਇਹਨਾਂ ਨਾਲ ਵਾਅਦਾ ਕੀਤਾ ਸੀ ਦੁਬਾਰਾ ਫੇਰ ਆਉਂਗਾ ਮੈਂ, ਤੇ ਹੁਣ ਦੁਬਾਰਾ ਮੈਂ ਆ ਗਿਆ। ਤੇ ਆਹ ਦੇਖੋ, ਤੁਹਾਨੂੰ ਮੈਂ ਕਿਹਾ ਸੀ ਨਾ ਵੀ ਕਿਰਤੀ ਲੋਕ ਆ ਇਹ। ਤੇ ਆਹ ਆ ਉਦੋਂ ਮੈਨੂੰ ਲੱਗਦੀ ਇੱਥੋਂ ਵੇਖ ਲਓ ਇੱਥੇ ਲੱਗੇ ਸੀ ਇਹ, ਤੇ ਹੁਣ ਇਹਨਾਂ ਨੇ ਇਹ ਕਰਕੇ ਆਹ ਲਾ ਕੇ ਇੱਧਰ ਕਿੰਨਾ ਲਾਤਾ ਹੋਊਗਾ ਵੀ ਆਹ ਉਹਨੇ ਟਾਈਮ 'ਚ ਤੁਸੀਂ ਸਵਾ ਕਿੱਲਾ ਲਾ ਚੁੱਕੇ ਹੋ, ਤੇ ਟਾਈਮ ਵੀ ਅਜੇ ਕੋਈ ਜ਼ਿਆਦਾ ਨਹੀਂ ਹੋਇਆ।
ਇਹ ਸਵਾ ਕਿੱਲਾ ਲਾਤਾ ਜੀ।
ਤੇ ਕਿੰਨੀ ਬਾਈ ਕਿੰਨੀ ਥੋੜ ਲੇਬਰ ਕਿੰਨੀ ਮਾੜਾ ਇੱਥੇ ਇੱਕ ਕੰਮ ਨਹੀਂ ਛਡਾਉਂਦਾ ਤੁਹਾਡਾ ਹੈ?
ਅਠਾਰਾਂ ਜਣੇ ਆ ਜੀ, ਅਠਾਰਾਂ ਜਣੇ, ਅਠਾਰਾਂ ਜਣੇ।
ਅਠਾਰਾਂ ਜਾਣੇ ਆ, ਇੱਕ ਜਣਾ ਬੋਲਿਓ। ਅੱਛਾ, ਅਠਾਰਾਂ ਜਾਣੇ। ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ? ਇੱਕ ਤਰੀਕ ਤੋਂ ਸ਼ੁਰੂ ਹੋਏ ਆ ਚੋ ਮੰਨ ਲਓ ਸਰਕਾਰ ਨੇ ਤਾਂ, ਹਾਂ,
ਹਾਂਜੀ, ਇੱਕ ਤਰੀਕ ਤੋਂ ਸ਼ੁਰੂ ਹੋਇਆ ਜੀ, ਅੱਜ ਬਾਈ ਤੇਈ ਦਿਨ ਹੋ ਗਏ ਸਾਨੂੰ ਲੱਗਿਆ ਨੂੰ।
ਬਾਈ ਤੇਈ ਦਿਨ ਹੋ ਗਏ। ਕੀ ਚੱਲਦਾ ਕੀ ਆ ਵੈਸੇ ਆਮ?
ਰੇਟ ਝੋਨੇ ਦਾ ਜੀ ਉਹ ਦੋ ਸੌ ਰੁਪਏ ਘੱਟ ਆਈ ਪੰਜ ਹਜ਼ਾਰ।
ਹਾਂ, ਠੀਕ ਆ। ਤੇ ਵਧੀਆ ਜਿਵੇਂ ਗੱਲਬਾਤ ਹੁੰਦੀ ਉਸ ਤਰੀਕੇ ਨਾਲ ਵਧੀਆ ਪੂਰੇ ਉਤਰਦੇ ਆ ਲੋਕ, ਹਨਾ?
ਹਾਂਜੀ ਹਾਂਜੀ ਪੂਰੇ।
ਕਿਉਂਕਿ ਮਿਹਨਤ ਦਾ ਤਾਂ ਕੋਈ ਮੁੱਲ ਰੱਖਦਾ ਹੀ ਨਹੀਂ ਹੁੰਦਾ, ਹਨਾ? ਤੇ ਫਿਰ ਇਹਦੇ 'ਚ ਹੁਣ ਤੁਸੀਂ ਐਡੀ ਸੁਨੇਹਾ ਆਉਣੇ, ਮੈਂ ਅੱਜ ਤੁਹਾਨੂੰ ਦੇਖਿਆ ਵੀ ਸਾਢੇ ਚਾਰ ਵਜੇ ਪੌਣੇ ਪੰਜ ਵਜੇ ਤੁਸੀਂ ਆ ਗਏ ਸੀ।
ਹਾਂਜੀ
ਤੇ ਫਿਰ ਇਹ ਰੋਟੀ ਪਾਣੀ ਦਾ ਕਿਵੇਂ ਕਰਦੇ ਆ? ਸਾਰਾ ਦਿਨ ਰੋਟੀ ਵੀ ਤੁਹਾਡੀ ਆਪਦੀ ਹੋਣੀ ਹੈ
ਹਾਂਜੀ, ਰੋਟੀ ਆਪਦੀ ਹੈ ਜੀ ਸਾਡੀ, ਚਾਹ ਇਹਨਾਂ ਦੀ ਹੈ ਜ਼ਿਮੀਂਦਾਰਾਂ ਦੀ।
ਤੇ ਚਾਹ ਹੈ? ਚਾਹ ਤੇ ਅੱਛਾ ਅੱਛਾ ਫਿਰ ਰੋਟੀ ਪਾਣੀ ਦਾ ਕਿਵੇਂ ਬੀਬੀਆਂ ਕਰਦੀਆਂ ਤਾਂ ਹੁਣ ਯਾਰ ਨਾਲ ਕੰਮ ਕਰਦੀਆਂ ਕਿ ਆਪ ਘਰੋਂ ਪਹਿਲਾਂ ਬਣਾ ਕੇ ਲਿਆਉਣੇ ਆ ਤੁਸੀਂ?
ਹਾਂ, ਦੋ ਟਾਈਮ ਇਹਨਾਂ ਦੀ ਹੈ। ਇਹ ਪਹਿਲਾਂ ਬਣਾ ਕੇ ਲਿਆਉਂਦੇ ਜੀ ਘਰੋਂ।
ਅੱਛਾ, ਘਰੋਂ ਸਵੇਰੇ ਫਿਰ ਤਾਂ ਸੁਨੇਹਾ ਉੱਠਦੇ ਹੋਵੋਗੇ ਕਿੰਨੇ ਕੁ ਵਜੇ?
ਅਸੀਂ ਮੰਨ ਕੇ ਚਲੋ ਜੀ ਸਾਢੇ ਤਿੰਨ ਵਜੇ ਉੱਠਦੇ ਆ ਜੀ।
ਅੱਛਾ, ਤਿੰਨ ਕੁ ਵਜੇ ਮੰਨ ਲਓ ਉੱਠਦੇ ਆ ਤੇ ਫਿਰ ਸਾਢੇ ਤਿੰਨ ਵਜੇ, ਹਨਾ? ਤੇ ਆ ਅੱਛਾ, ਇਹ ਤੋਂ ਬਾਅਦ ਹੁਣ ਜਿਵੇਂ ਦੁੱਧ ਆ ਤੁਹਾਡੇ ਕੋਲੇ, ਚਾਹ ਚਾਹ ਪਰ ਦੁੱਧ ਤਾਂ ਲੋੜ ਹੀ ਨਹੀਂ ਪੈਂਦੀ, ਚਾਹ ਤਾਂ ਆਪ ਹੀ ਦੇ ਕੇ ਜਾਂਦੇ ਹਨਾ? ਕਿੰਨਾ ਲਾ ਦਿੰਦੇ ਆ, ਕਿੰਨੇ ਜਾਣੇ ਇੱਕ ਏਕੜ ਕਿੰਨਾ ਲਾਉਣਗੇ?
ਇੱਕ ਨਹੀਂ, ਸਾਢੇ ਤਿੰਨ ਕਿੱਲੇ ਲਾਉਂਦੇ ਆ ਜੀ।
ਸਾਢੇ ਤਿੰਨ ਕਿੱਲੇ।
ਹਾਂਜੀ,
ਤੇ ਕਿੰਨੇ ਬੰਦੇ ਹੋ ਗਏ ਤੁਸੀਂ ਦੱਸਿਆ? ਅਠਾਰਾਂ ਅਠਾਰਾਂ ਜਾਣੇ, ਸਾਢੇ ਤਿੰਨ ਕਿੱਲੇ, ਤੇ ਮੰਨ ਲਓ ਚਲੋ ਪੈ ਜਾਂਦੀ ਆ ਦਿਹਾੜੀ ਪੂਰੀ।
ਅਠਾਰਾਂ ਜੀ,
ਫੁਰਤੀ ਤੁਹਾਡੀ ਬਹੁਤ ਆ, ਹਨਾ?
ਬਾਹਰ ਨਿਕਲਦੇ ਬਾਹਲਾ ਦੇ।
ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਪੜ੍ਹਾਈ ਲਿਖਾਈ ਤੁਹਾਡੇ ਕਿੰਨੇ ਕੁ ਕੀਤੀ ਆ? ਮੰਨ ਲਓ ਜਿਹੜੇ ਆਹ ਤੁਹਾਡੇ ਪਰਿਵਾਰ ਹੀ ਆ, ਪਰਿਵਾਰ ਚੋਂ ਇੱਕ ਚੋਂ ਆਸੇ ਪਾਸੇ ਹੀ ਆ ਤੁਸੀਂ ਕਿ ਕੋਈ ਰਿਸ਼ਤੇਦਾਰੀਆਂ ਚੋਂ ਵੀ ਲੈ ਆਉਣੇ ਆ?
ਇਹ ਬਾਰਾਂ ਬਾਰਾਂ ਪੜ੍ਹੇ ਹੋਏ ਆ ਜੀ ਸਾਰੇ। ਨਹੀਂ, ਸਾਰੇ ਪਰਿਵਾਰ ਚ ਹੀ ਹੈ ਜੀ, ਇੱਕ ਪਰਿਵਾਰ ਹੀ ਹੈ।
ਹੈ, ਇੱਕ ਤੁਹਾਡਾ ਪਰਿਵਾਰ ਆ।
ਹਾਂਜੀ,
ਤੇ ਇਹ ਪੜ੍ਹਾਈ ਕੇ ਆ ਇਹਨਾਂ ਚੋਂ ਕੁਛ ਲੜਕੀਆਂ ਜਾਂ ਲੜਕੇ ਆ, ਇਹ ਪੜ੍ਹਾਈ ਪੜੂਈ ਵੀ ਅੱਗੇ ਪੜ੍ਹਾਈ ਕਿੰਨੀ ਕਰਾਉਣਾ?
ਸਾਰਿਆਂ ਨੇ ਕੀਤੀ ਹੋਈ ਹੈ, ਬਾਰਾਂ ਬਾਰਾਂ ਕੀਤੀ ਹੋਈ ਹੈ ਇੱਕ ਲੜਕੇ ਨੇ।
ਪਹਿਲਾਂ ਤੁਹਾਡੇ ਬੱਚੇ ਜਿਹੜੇ ਪਹਿਲਾਂ ਤੁਹਾਡੇ ਬੱਚੇ ਹੁੰਦੇ ਸੀ, ਪੜ੍ਹਾਈ ਲੜਕੀਆਂ ਨੂੰ ਬਹੁਤ ਘੱਟ ਕਰਾਉਂਦੇ ਸੀ, ਜਿਹੜਾ ਬਾਵਰੀਆ ਸਮਾਜ ਸੀ। ਹੁਣ ਕਿਵੇਂ ਆ?
ਹੁਣ ਤਾਂ ਵਧੀਆ ਪੜ੍ਹਦੇ ਜੀ, ਬਹੁਤ ਮਿਹਨਤੀ ਹੈ। ਬਾਰਾਂ ਬਾਰਾਂ ਕਰੀ ਹੋਈ ਹੈ ਇਹਨੇ, ਲੜਕੇ ਨੇ ਵੀ ਕਰੀ ਹੋਈ ਹੈ, ਉਹ ਲੜਕੇ ਨੇ ਵੀ।
ਅੱਛਾ, ਬਾਰਾਂ ਬਾਰਾਂ ਬੱਚੇ ਪੜ੍ਹੇ ਆ ਇਹ।
ਹਾਂਜੀ
ਇਹ ਇੱਥੋਂ ਦਿਉਣ ਤੋਂ ਹੀ ਪੜ੍ਹੇ ਹੋਣੇ ਆ, ਇਸ ਸਕੂਲ ਚੋਂ ਹੀ ਮੈਨੂੰ ਲੱਗਦਾ ਇੱਥੇ ਜ਼ਿਆਦਾ ਆਉਂਦੇ ਸੀ ਬੱਚੇ।
ਹਾਂਜੀ।
ਲੈ ਵੀ ਇੱਕ ਉਹ ਦੂਜਾ ਕਿੱਥੇ ਗਿਆ ਆਪਣਾ ਬੀਏ ਵਾਲਾ ਜਿਹੜਾ ਟੈਟ ਪਾਸ ਕੀਤਾ ਸੀ? ਇੱਥੇ ਆ, ਦੂਰ ਬਾਹਲੀ ਆ, ਤੂੰ ਨੇੜੇ ਆ ਜਾਏਗਾ ਥੋੜਾ ਜਿਹਾ? ਹਾਂ, ਇੱਧਰ ਆ ਜਾ। ਲੈ ਵੀ ਇਹ ਦਿਖਾਉਣੇ ਆ ਇੱਕ ਤੁਹਾਨੂੰ ਵੀ ਪੰਜਾਬ ਸਰਕਾਰ ਨੂੰ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਹੋਰ ਤਸਵੀਰ ਦਿਖਾਉਣਾ ਤੁਹਾਨੂੰ। ਝੋਨੇ ਲਾਉਂਦੀਆਂ ਤਸਵੀਰਾਂ ਤੁਸੀਂ ਵੈਸੇ ਦੇਖ ਲੈਂਦੇ ਹੋਵੋਗੇ, ਤੇ ਪਰ ਵੇਖੋ ਇਹ ਬੱਚੇ ਪੜ੍ਹਾਈ ਲਿਖਾਈ ਕਰ ਗਏ, ਟੈੱਟ ਪਾਸ ਕਰ ਲਿਆ, ਸਾਰੀ ਕੋਰਸ ਪੂਰੇ ਆ, ਤੇ ਨੌਕਰੀ ਅਜੇ ਇਹਦੇ 'ਚ ਦੇਰੀ ਆ। ਤੇ ਆਹ ਦੇਖੋ ਹੁਣ ਇਹਨਾਂ ਨੂੰ ਮੈਂ ਇੱਕ ਨੌਜਵਾਨ ਇੱਥੇ ਹੀ ਖੜ ਜਾ, ਇੱਥੇ ਹੀ ਬਸ, ਕੋਈ ਨਹੀਂ ਵਿੱਚ ਮੈਂ ਤੁਹਾਡਾ ਬਾਹਲਾ ਹੀ ਨਹੀਂ ਕੰਮ ਸੁਣਾਉਣਾ, ਹੱਥ 'ਚ ਹੀ ਮੈਂ ਇੱਥੇ ਬੈਠ ਨੇੜੇ ਨੇੜੇ ਆ, ਮਾਈਕ ਦੇਣਾ ਤੁਹਾਨੂੰ ਹੱਥ 'ਚ। ਕੀ ਨਾਂ ਜੀ?
ਮੇਰਾ ਨਾਮ ਜਗਮੋਹਨ ਸਿੰਘ ਹੈ ਜੀ, ਵੱਡੀ।
ਜਗਮੋਹਨ ਸਿੰਘ, ਕਿੰਨੀ ਪੜ੍ਹਾਈ ਕੀਤੀ ਹੈ ਤੁਸੀਂ?
ਮੇਰੀ ਬੀਏ ਕਰੀ ਹੋਈ ਹੈ ਜੀ ਤੇ ਈਟੀਟੀ ਈਟੀਟੀ ਵੀ ਕਰੀ ਹੋਈ ਹੈ ਜੀ।
ਬੀਏ।
ਈਟੀਟੀ ਮੇਰੀ ਦੋ ਹਜ਼ਾਰ ਵੀਹ ਦੇ ਕਰੀਬ ਹੋ ਗਈ ਸੀ ਤੇ ਬੀਏ ਮੇਰੀ ਦੋ ਹਜ਼ਾਰ ਤੇਈ ਦੇ ਕਰੀਬ।
ਅੱਛਾ, ਈਟੀਟੀ ਕਿੱਥੋਂ ਕੀਤੀ ਸੀ?
ਈਟੀਟੀ ਦਿਓਨ ਤੋਂ ਕਰੀ ਡਾਇਰੈਕਟ ਜੀ।
ਅੱਛਾ, ਦਿਉਣ ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ ਹਨਾ।
ਹਾਂਜੀ ਹਾਂਜੀ, ਸਰਕਾਰੀ ਡਾਇਰੈਕਟ।
ਤੇ ਫਿਰ ਇਹ ਇਹ ਹੁਣ ਤੂੰ ਈਟੀਟੀ ਵੀ ਕਰ ਲਈ ਗਾ, ਟੈਟ ਪਾਸ ਕਰਨਾ ਹੁੰਦਾ, ਹੋਰ ਸ਼ਰਤਾਂ ਵੀ ਹੁੰਦੀਆਂ ਸਰਕਾਰ ਦੀਆਂ।
ਉਹ ਹਾਂ ਸਰ, ਮੇਰਾ ਸੀ ਟੈਟ ਵੀ ਕਲੀਅਰ ਹੈ ਜੀ ਤੇ ਪੀ ਟੈਟ ਵੀ ਮੇਰਾ ਕਲੀਅਰ ਹੋਇਆ ਵੀ ਹੈ ਜੀ, ਤੇ ਉਨਾਹਠ ਸੌ ਚੁਰਾਨਵੇਂ ਪੋਸਟ 'ਚ ਵੀ ਮੈਂ ਅਪਲਾਈ ਕੀਤਾ ਹੋਇਆ।
ਹਾਂ, ਉਨਾਹਠ ਸੌ ਚੁਰਾਨਵੇਂ ਚ ਕਿੰਨੇ ਹੁੰਦੇ? ਉਨਾਹਠ ਸੌ ਚੁਰਾਨਵੇਂ ਪੋਸਟਾਂ ਇੰਨੀਆਂ ਟੋਟਲ ਆ ਕਿ ਕਿਵੇਂ? ਉਨਾਹਠ ਸੌ ਚੁਰਾਨਵੇਂ ਵਾਲਾ ਦੱਸੀ ਮੈਨੂੰ।
ਉਨਾਹਠ ਸੌ ਚੁਰਾਨਵੇਂ ਪੋਸਟਾਂ, ਉਨਾਹਠ ਸੌ ਚੁਰਾਨਵੇਂ ਸੀ, ਉਹ 'ਚੋਂ ਤਿੰਨ ਕੁ ਹਜ਼ਾਰ ਰੁਪਈਆ ਪੋਸਟਾਂ ਉਹਨਾਂ ਨੇ ਫਰੈਸ਼ ਰੱਖੀਆਂ, ਬਾਕੀ ਉਹਨਾਂ ਨੇ ਬੈਕਲੌਗ 'ਚ ਰੱਖੀਆਂ ਹੋਈਆਂ ਨੇ ਜੀ, ਤੇ ਉਹਦੇ ਕਰਕੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ।
ਹਾਂ, ਤੁਸੀਂ ਬੈਕਲੌਗ ਚੋਂ?
ਨਹੀਂ ਜੀ, ਬੈਕਲੌਗ 'ਚ ਨਹੀਂ ਆਉਂਦੇ, ਅਸੀਂ ਐਸਸੀ ਕੋਟੇ 'ਚ ਆਉਂਦੇ ਜੀ, ਆਰ ਓ।
ਅੱਛਾ, ਇੱਕ ਐਂ ਦੱਸੋ, ਜਿਹੜਾ ਬਾਵਰੀਆ ਸਮਾਜ ਆ, ਇਹ ਤੁਸੀਂ ਐਸਸੀ ਚ ਆ ਜਾਂਦੇ ਕਿ ਬੀਸੀ ਚ ਆ ਜਾਂਦੇ ਹੋ?
ਅਸੀਂ ਆਉਣੇ ਐਸਸੀ 'ਚ ਜੀ, ਪਰ ਅਸੀਂ ਐਸਸੀ ਆਰ ਓ 'ਚ ਆ ਜਾਂਦੇ, ਆਰ ਓ 'ਚ ਥੋੜ੍ਹੀ other other caste 'ਚ ਆ ਜਾਂਦੇ।
ਆਰ ਓ ਮਤਲਬ other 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 caste ਹੋ ਗਿਆ।
ਹਾਂਜੀ ਅਦਰ ਹਾਂਜੀ ਹਾਂਜੀ ਹਾਂਜੀ, ਅਦਰ ਕਾਸਟ 'ਚ ਆ ਜਾਂਦੇ, ਉਹਦੇ ਕਰਕੇ ਥੋੜ੍ਹਾ ਜਿਹਾ ਕੋਟਾ ਘੱਟ ਹੈ ਜੀ, ਉਹਦੇ ਕਰਕੇ ਵੀ ਸਾਨੂੰ ਥੋੜ੍ਹੀ ਬਾਹਲੀ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ। ਹਾਂ,
ਇੱਕ ਤਾਂ ਘਰਾਂ 'ਚ ਮਜਬੂਰੀ ਹੁੰਦੀ ਹੈ, ਨਹੀਂ ਕੋਚਿੰਗ ਨਹੀਂ ਲੈ ਸਕਦੇ ਜਾਂ ਕੋਈ ਕੰਮ ਕਾਰ ਕਰਨਾ ਹੁੰਦਾ, ਉਹਦੇ ਕਰਕੇ ਟਾਈਮ ਨਹੀਂ ਮਿਲਦਾ।
ਹੂੰ ਨਹੀਂ ਹੁਣ ਕੋਚਿੰਗ ਤੁਹਾਨੂੰ ਕੀ ਲੈਣੀ ਪਊਗੀ? ਆ ਤੁਸੀਂ ਨਾਲੇ ਨੇ ਟੈਟ ਪੀ ਟੈਟ ਕੀ ਹੈ ਜਿਹੜਾ ਉਹ ਤਾਂ ਸਾਰੀਆਂ ਤਾਂ ਕਰ ਚੁੱਕੇ ਆ ਤੁਸੀਂ, ਹੋਰ ਕੀ ਮੰਗਦੇ ਆ?
ਸਰ, ਜਿਵੇਂ ਮੰਨ ਕੇ ਚੱਲ ਹੁਣ ਆਹ ਉਨਾਹਠ ਸੌ ਚੁਰਾਨਵੇਂ ਪੋਸਟ ਆਈ ਸੀ ਜੀ, ਉਹਦੇ ਵਾਸਤੇ ਮੈਨੂੰ ਟਾਈਮ ਨਹੀਂ ਮਿਲਿਆ ਕੋਚਿੰਗ ਲੈਣ ਵਾਸਤੇ, ਨਾ ਕੋਈ ਸੈਂਟਰ ਜੁਆਇਨ ਕਰਨ ਵਾਸਤੇ ਕੋਈ ਪੈਸੇ ਧੇਲੇ ਥੋੜ੍ਹੀ ਜਿਹੀ ਕਮੀ ਸੀ।
ਹਾਂ, ਪੈਸੇ ਦੀ ਕਮੀ ਹੈ।
ਹਾਂ, ਉਹਦੇ ਕਰਕੇ ਜੇ ਉਹ ਹੁੰਦੀ ਤਾਂ ਸ਼ਾਇਦ ਮੇਰੇ ਹੋਰ ਵੀ ਵਧੀਆ ਨੰਬਰ ਆਉਂਦੇ ਤੇ ਮੇਰੇ ਪਹਿਲੀ ਲਿਸਟ 'ਚ ਨਾ ਆਏ।
ਪਹਿਲਾਂ ਰਿਜ਼ਲਟ ਕਿਵੇਂ ਆਉਂਦੇ ਰਹੇ ਤੁਹਾਡੇ ਸਕੂਲੀ ਸਟਾਰਟਿੰਗ 'ਚ?
ਸਕੂਲੀ 'ਚ ਪਲੱਸ ਟੂ 'ਚ ਮੈਂ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਮੈਂ ਫਸਟ ਆਉਂਦਾ ਰਿਹਾ।
ਅੱਛਾ,
ਪਲੱਸ ਪਲੱਸ ਵਨ 'ਚ ਤਾਂ ਥਰਡ ਨੰਬਰ 'ਤੇ ਸੀ ਅਤੇ ਪਲੱਸ ਟੂ 'ਚ
ਤੇ ਕੀ ਰੱਖਦੇ ਸੀ ਵਿਸ਼ਾ ਤੁਸੀਂ ਜਿਹੜਾ ਦਸਵੀਂ ਤੋਂ ਬਾਅਦ ਕੀ ਰੱਖਦੇ ਸੀ? ਜਿਵੇਂ ਕੋਈ ਆਰਟਸ ਹੀ ਰੱਖ ਲੈਂਦੇ ਆਪਣੇ ਬੱਚੇ, ਤੁਸੀਂ ਵੀ ਆਰਟਸ?
ਮੇਰੇ ਕੋਲ ਆਰਟਸ ਹੀ ਸੀ ਜੀ ਮੇਰੇ ਕੋਲ, ਕਿਉਂਕਿ ਉਦੋਂ ਇੰਨੀ ਕੋਈ ਗਾਈਡ ਕਰਨ ਵਾਲਾ ਹੈ ਨਹੀਂ ਸੀ ਜੀ, ਕੋਈ ਪਤਾ ਨਹੀਂ ਸੀ ਵੀ ਕਿਵੇਂ ਕਰਨਾ ਜਾਂ ਕਿਵੇਂ, ਉਦੋਂ ਆਰਟਸ ਹੀ ਰੱਖ ਲਈ।
ਅੱਛਾ, ਉਦੋਂ ਪਤਾ ਨਹੀਂ ਸੀ ਨਾ। ਤੇ ਪਰਿਵਾਰ ਦਾ ਗੁਜ਼ਾਰਾ ਕੀ ਹੈ ਤੁਹਾਡੇ ਮਾਂ-ਬਾਪ ਤੇ ਜਿਹੜਾ ਕੋਈ ਹੋਰ? ਕਿੰਨੇ ਭੈਣ ਭਾਈ ਹੋ ਤੁਸੀਂ?
ਅਸੀਂ ਚਾਰ ਭੈਣ ਭਾਈ ਹਾਂ ਜੀ, ਇੱਕ ਮੰਮੀ ਤੇ ਡੈਡੀ ਹੈ ਜੀ।
ਪਿ- ਪਿੰਡ ਕਿਹੜਾ ਤੁਹਾਡਾ?
ਤੇ ਪਿੰਡ ਸਾਡਾ ਬੁਰਜ ਮਹਿਮਾ ਜੀ। ਤੇ ਵੱਡੀ ਕੁੜੀ ਸਾਡੀ ਵਿਆਹੀ ਹੋਈ ਹੈ, ਦੋ ਕੁੜੀਆਂ।
ਬਠਿੰਡਾ ਜ਼ਿਲ੍ਹਾ। ਹੂੰ ਹਾਂ।
ਹਾਂਜੀ, ਜ਼ਿਲ੍ਹਾ ਬਠਿੰਡਾ। ਦੋ ਕੁੜੀਆਂ ਛੋਟੀਆਂ, ਉਹਨਾਂ ਨੂੰ ਵਿਆਹ ਉਹਨਾਂ ਨੂੰ ਹਜੇ ਵਿਆਹ ਕਰਨਾ ਜੀ, ਤਾਂ ਕਰਕੇ ਇਕੱਲੇ ਹੀ ਆਈ ਮੈਂ ਜੀ।
ਤੇ ਪ- ਭਰਾ ਕਿੰਨੇ ਆ ਤੁਸੀਂ? ਅੱਛਾ, ਕੱਲਾ। ਤੇ ਨਾਲ ਆਹ ਤੁਸੀਂ ਕੰਮ ਹੁਣ ਜਿਹੜਾ ਅਹ, ਉਹ- ਇਹ ਹੁਣ ਜਿਵੇਂ ਝੋਨਾ ਲਾਉਣ ਦਾ ਕੰਮ ਆ, ਇਹ ਤੋਂ ਬਿਨਾਂ ਵੀ ਜਿਹੜੇ ਕੋਈ ਆਹ ਮਜ਼ਦੂਰੀ ਦੇ ਕੰਮ ਕਰਦੇ ਆ, ਫਿਰ ਮਜਬੂਰੀ 'ਚ ਕੋਈ ਹੋਰ ਕੰਮ ਹੈ ਨਹੀਂ, ਹਨਾ?
ਹਾਂਜੀ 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 ਹੋਰ ਵੀ ਕੰਮ ਕਰਦੇ, ਜਿਵੇਂ ਹੁਣ ਇੱਦੋਂ ਪਹਿਲਾਂ ਤੂੜੀ ਦਾ ਸੀਜ਼ਨ ਚੱਲ ਕੇ ਹਟਿਆ ਜੀ, ਉਹ ਤੂੜੀ ਦਾ ਸੀਜ਼ਨ ਲਾਇਆ।
ਹਾਂ
ਇੱਦੋਂ ਗਾਹਾਂ ਜੇ ਨਰਮੇ ਦਾ ਸੀਜ਼ਨ ਆਊਗਾ, ਨਰਮਾ ਲਾਵਾਂ ਚੁ ਚੁਗਾਂਗੇ ਜੀ।
ਹਾਂ।
ਹਾਂਜੀ, ਮੈਂ ਝੋਨੇ ਦਾ ਹੋ ਗਿਆ ਜੀ।
ਅੱਛਾ, ਤੇ ਇਹ ਪੜ੍ਹਾਈ ਵੀ ਤੁਹਾਡੀ ਪੂਰੀ ਹੋ ਗਈ, ਤੇ ਇੱਥੇ ਹੁਣ ਆਹ ਹੁਣ ਅਮ, ਝੋਨੇ ਵਾਲਾ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਆਹ ਕਰਦੇ ਹੁਣ ਨਾਲ?
ਝੋਨੇ ਦਾ ਸਾਡਾ ਅਸੀਂ ਛੇ ਤਰੀਕ ਤੋਂ ਲੱਗੇ ਸੀ, ਵੈਸੇ ਤਾਂ ਇੱਕ ਤਰੀਕ ਤੋਂ ਚੱਲ ਪਏ ਸਾਰੀ, ਅਸੀਂ ਛੇ ਤਰੀਕ ਤੋਂ ਲੱਗੇ ਸੀ।
ਹੂੰ।
ਸਾਨੂੰ ਅੱਜ ਵੀਹ ਇੱਕੀ ਦਿਨ ਹੋ ਗਏ ਜੀ, ਲਗਾਤਾਰ ਲਗਾਤਾਰ ਚੱਲਦੇ ਨੇ ਜੀ।
ਵੀਹ ਕੁ ਦਿਨ ਹੋ ਗਏ। ਤੇ ਫਿਰ ਘਰ ਦਾ ਹੋਰ ਗੁਜ਼ਾਰਾ ਤੁਸੀਂ ਦੱਸਦੇ ਇਹਦੇ ਤੇ ਹੀ ਆ, ਤੇ ਮਾਂ ਬਾਪ ਤੁਹਾਡੇ ਮੰਨ ਲਓ ਕੋਈ ਨਾਲ ਘਰ ਆਉਂਦੇ ਹੋਣੇ, ਕੰਮ ਉਹ ਵੀ ਕਰਾਉਂਦੇ ਹੋਣੇ ਫਿਰ ਤਾਂ?
ਉਹ ਵੀ ਮਜ਼ਦੂਰੀ ਦਾ ਕੰਮ ਹੀ ਕਰਾਉਂਦੇ ਆ। ਹੁਣ ਇੱਥੇ ਮੇਰੇ ਨਾਲ ਮੇਰੀਆਂ ਭੈਣਾਂ ਨੇ ਜੀ, ਚਾਚੇ ਤਾਏ ਆ, ਮੇਰੇ ਡੈਡੀ ਲੱਗੇ ਹੋਏ ਨੇ।
ਅੱਛਾ, ਇੱਥੇ ਨਾਲ ਕਿੰਨੀਆਂ ਭੈਣਾਂ ਤੁਹਾਡੀਆਂ ਨਾਲ ਕੰਮ?
ਮੇਰੀਆਂ ਦੋ ਭੈਣਾਂ ਲੱਗੀਆਂ ਹੋਈਆਂ ਮੇਰੀਆਂ, ਜਿਹੜੀਆਂ ਸੱਕੀਆਂ ਭੈਣਾਂ, ਬਾਕੀ ਮੇਰੇ ਚਾਚੇ ਤਾਏ ਦੇ ਮੁੰਡੇ ਸਾਰੇ ਚਾਚੇ।
ਅੱਛਾ, ਦੋਨੇ ਆ। ਇਹ ਇਧਰੋਂ ਆ ਕੋਈ ਲੜਕੀਆਂ, ਉਹ ਉਹਨਾਂ ਚੋਂ ਆ?
ਹਾਂਜੀ, ਉਹਨਾਂ ਕੋਲ
ਅੱਛਾ, ਉਹ ਲੜਕੀਆਂ ਕਿ?
ਉਹ ਕੁੜੀਆਂ ਵੇਖੋ, ਉਹ ਕੁੜੀਆਂ ਵੇਖੋ, ਉਹ ਪਿੱਛੇ ਜਾ ਰਹੀ ਹੈ।
ਅੱਛਾ, ਇਹਨਾਂ ਆ ਲੜਕੀਆਂ ਬਈ ਇਹਨਾਂ ਦੀਆਂ ਮੰਨ ਲਓ ਇਹ ਪ- ਭੈਣਾਂ ਪਰਿਵਾਰ ਚੋਂ ਆ, ਭੈਣਾਂ ਹੀ ਆ, ਤੇ ਮੰਨ ਲਓ ਫੇਰ ਵੀ ਨਾਲ ਮਾਂ-ਬਾਪ ਵੀ ਵੇਖੋ ਕੰਮ ਕਰਾਉਂਦਾ। ਤੇ ਇੱਕ ਇਹ ਚਾਚੇ ਤਾਏ ਆ, ਬਾਕੀ ਪਰਿਵਾਰ ਆ ਇੱਕ।
ਇਹ ਮੇਰੇ ਚਾਚੇ ਤਾਏ ਆ ਜੀ, ਬਾਕੀ ਮੇਰੇ ਚਾਚੇ ਤਾਏ।
ਦੋਸਤੋ, ਇਹ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਤੇ ਅਹ, ਹੁਣ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਵੀ ਆਮ ਜੇ ਤੁਹਾਡੀ ਕੋਈ ਮਦਦ ਕਰਨਾ ਚਾਹੇ, ਵੀ ਤੁਸੀਂ ਇੱਕ ਕੋਰਸ ਅੱਗੇ ਜਿਹੜਾ ਕੋਰਸ ਕਰਨਾ, ਪੜ੍ਹਾਈ ਕਰਨੀ ਹੈ, ਉਹਦੇ ਤੇ ਕਿੰਨਾ ਖਰਚਾ ਆਉਂਦਾ ਹੋਊਗਾ ਜਿਹੜਾ ਤੁਸੀਂ ਜੇ ਉਹ ਪੜ੍ਹਾਈ ਕਰਨ ਲਈ?
ਉਹ ਉਹਦੇ ਤੇ ਐਂ ਇੱਕ ਤਾਂ ਸਾਡਾ ਥੋੜ੍ਹਾ ਜਿਵੇਂ ਅਦਰ ਕਾਸਟ ਦਾ ਕੋਟਾ ਘੱਟ ਹੈ ਜੀ, ਠੀਕ ਹੈ, ਵੀ ਸਾਨੂੰ ਸਾਡੀ ਇਹ ਮੰਗ ਹੈ ਵੀ ਸਾਡਾ ਕੋਟਾ ਜਿਹੜਾ ਵੀ ਹੋਰ ਵਧਾਇਆ ਜਾਵੇ, ਬਰਾਬਰ ਕੀਤਾ, ਤਾਂ ਜੋ ਜਿਹੜੇ ਸਾਡੇ ਵਰਗ ਦੇ ਲੋਕ ਹੈ, ਅਦਰ ਕਾਸਟ ਦੇ ਲੋਕ ਹੈ, ਉਹਨਾਂ ਨੂੰ ਨੌਕਰੀਆਂ ਮਿਲ ਸਕਣ।
ਹਾਂ ਹਾਂ। ਤੇ ਹੁਣ ਕਿੰਨੇ ਕੁ, ਪਹਿਲਾਂ ਲੋਕ ਬਹੁਤ ਘੱਟ ਤੁਸੀਂ ਪ- ਪੜ੍ਹਦੇ ਘੱਟ ਹੁੰਦੇ ਸੀ ਹਨਾ, ਜ਼ਿਆਦਾ ਸਬਜ਼ੀਆਂ ਲਾਉਣ ਜਾਂ ਕੋਈ ਬਾਗਬਾਨੀ ਇਹ ਜ਼ਿਆਦਾ ਕਰਦੇ ਸੀ, ਤੇ ਇਹ ਕੰਮ ਤਾਂ ਮੈਨੂੰ ਲੱਗਦਾ ਪੁਤਾ ਅਹ, ਪਿਤਾ ਪੁਰਖੀ ਹੈ ਤੁਹਾਡਾ ਸਾਰਾ।
ਹਾਂਜੀ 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 ਹਾਂਜੀ
ਤੇ ਹੁਣ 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 ਤਾਂ ਪੜ੍ਹਾਈ ਫਿਰ ਬਹੁਤ ਹੋਰ ਬਹੁਤ ਬ- ਉੱਚ ਅਹੁਦਿਆਂ ਤੇ ਵੀ ਪਹੁੰਚੇ ਹੋਣੇ ਆ ਤੁਹਾਡੇ ਤਾਂ।
ਹਾਂਜੀ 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 ਪਹੁੰਚੇ ਹੋਏ ਨੇ, ਬਸ ਥੋੜ੍ਹਾ ਜਿਹਾ ਇੱਦਾਂ ਹੀ ਵੀ ਉਹਦੀ ਥੋੜ੍ਹੀ ਮਜਬੂਰੀ ਹੁੰਦੀ ਹੈ, ਪਿੱਛ- ਪਿੱਛੋਂ ਪਰਿਵਾਰ ਪਿਛੋਕੜ ਹੈ ਵੀ ਥੋੜ੍ਹਾ ਜਿਹਾ ਪਿੱਛੇ ਚੱਲ ਰਿਹਾ ਹੈਗੇ ਅਗਲੇ ਅਗਲੇ ਜ਼ਮਾਨੇ ਨਾਲੋਂ ਜੀ ਥੋੜ੍ਹਾ ਜਿਹਾ, ਕਿਉਂਕਿ ਪੈਸੇ ਧੇਲੇ ਦੀ ਕਮੀ ਹੈ, ਥੋੜ੍ਹੀ ਜਿਹੀ ਮਜਬੂਰੀ ਹੈ ਅਤੇ ਮਾਂ ਪਿਓ ਦੀ ਘੱਟ ਪੜ੍ਹੇ ਲਿਖੇ ਨੇ, ਤਾਂ ਕਰਕੇ ਹੌਲੀ ਹੌਲੀ ਜਿਵੇਂ ਜਿਵੇਂ ਹੁਣ ਨ- ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਉਹ ਬਹੁਤ ਜ਼ਿਆਦਾ ਐਜੂਕੇਟਡ ਹੈ ਜੀ।
ਹਾਂ ਹਾਂ। ਹੂੰ ਨਵੀਂ ਪੀੜ੍ਹੀ ਦਾ ਬਹੁਤ ਉਹ ਆ।
ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਜ਼ਿਆਦਾ ਫਰਕ ਹੈ ਜੀ।
ਤੇ ਕੀ ਹੁਣ ਮੰਗ ਕੀ ਕਰਦੇ ਹੋ ਪੰਜਾਬ ਸਰਕਾਰ ਤੋਂ ਆਪਾਂ ਜੇ ਕੋਈ ਉਹ ਕਰੀਏ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤਾਂ ਬੜੇ ਸੰਜੀਦਾ ਇਸ ਮਾਮਲੇ 'ਚ। ਤੇ ਇੱਕ ਤਾਂ ਤੁਸੀਂ ਦੱਸ ਰਹੇ ਹੋ ਕੋਟਾ ਤੁਹਾਡਾ ਘੱਟ ਆ ਹਨਾ, ਤੇ ਹੋਰ ਅ, ਕੋਈ ਤੁਹਾਨੂੰ ਲੋੜ ਆ ਵੀ ਜਿਹੜੀਆਂ ਕੋਚਿੰਗ ਦੀ ਲੋੜ ਹੋਈ ਆ, ਜਿਵੇਂ ਅ, ਤੁਹਾਡੇ ਕੋਈ ਆਨੇ ਵੀ ਘਰ ਦਾ ਗੁਜ਼ਾਰਾ ਮਸਾਂ ਹੁੰਦਾ, ਤੇ ਫਿਰ ਉਹ ਕੋਚਿੰਗ ਦੀ ਲੋੜ ਵੀ ਜੇ ਕੋਈ ਤੁਹਾਨੂੰ- ਮੰਨ ਲਓ ਤੁਹਾਡੀ ਮਦਦ ਕਰਨੀ ਚਾਹੋ।
ਹਾਂਜੀ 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 ਹਾਂਜੀ
ਤੁਹਾਡਾ ਮੋਬਾਈਲ ਨੰਬਰ ਕਿੰਨਾ?
ਹਾਂਜੀ, ਮੇਰਾ ਨਾਮ ਮੋਬਾਇਲ ਨੰਬਰ ਹੈ ਜੀ ਬਾਹਠ ਅੱਠ ਸੌ ਚੁਤਾਲੀ ਜੀ ਤੇਈ ਪੰਜ ਸੌ ਅਠੱਤਰ ਜੀ।
ਹਾਂ। ਨਾਂ ਕੀ ਦੱਸਿਆ ਜੀ?
ਮੇਰਾ ਨਾਮ ਜਗਮੋਹਨ ਸਿੰਘ ਹੈ ਜੀ।
ਪਿੰਡ ਬੁਰਜ ਮਹਿਮਾ,
ਪਿੰਡ ਪਿੰਡ ਬੁਰਜ ਮਹਿਮਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਸਿੰਘ ਬਈ ਦੇਖੋ, ਤੁਹਾਨੂੰ ਦਿਖਾ ਚੁੱਕੇ ਆ ਇਹਦੀ ਪਹਿਲਾਂ ਜਿਹੜੀ ਕਹਾਣੀ ਤਾਂ ਵੀ ਇੰਨੀ ਪੜ੍ਹਾਈ ਕਰਕੇ ਤੇ ਇੱਕ ਨਾਲ ਇਹਨਾਂ ਦੇ ਮਾਪੇ, ਭੈਣਾਂ ਤੇ ਇਹ ਮਜ਼ਦੂਰੀ ਬਈ ਇਹ ਇਹ ਤਾਂ ਕਿਰਤੀ ਲੋਕ ਆ, ਫਿਰ ਇਹ ਕੰਮ ਤਾਂ ਖੈਰ ਕਰਨਾ ਹੀ ਆ। ਪਰ ਫਿਰ ਵੀ ਸਰਕਾਰਾਂ ਨੂੰ ਵੀ ਚਾਹੀਦਾ ਵੀ ਵੇਖੋ ਇਹ ਜਦੋਂ ਇੰਨੀ ਮਿਹਨਤ ਕਰਦੇ, ਇੰਨੀ ਪੜ੍ਹਾਈ ਲਿਖਾਈ ਵੀ ਕਰ ਲਈ ਤੇ ਇੰਨੇ ਇੱਕ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਹੁੰਦੇ ਆ। ਇਹ ਹੁਣ ਪੜ੍ਹਨਾ ਚਾਹੁੰਦੇ ਆ, ਇਹਨਾਂ ਕੋਲੇ ਉਹ ਕੋਰਸ ਲਈ ਪੈਸਾ ਹੈ ਨਹੀਂ ਤੇ ਫਿਰ ਇਹ ਮਜਬੂਰੀ ਬਣ ਜਾਂਦੀ ਆ। ਫੁਰਤੀ ਤਾਂ ਕੰਮ ਬੰਨਿਓ ਕੋਈ ਉਹ ਨਹੀਂ ਕਸਰ, ਕੰਮ ਬੰਨਿਓ ਤਾਂ ਤੁਸੀਂ ਦੇਖੋ ਕਮਾਲ ਮੰਨ ਗਿਆ ਸੀ ਮੈਂ ਜਦੋਂ ਉਧਰੋਂ ਗਾਂਹ ਗਿਆ ਤੇ ਆਉਂਦੇ ਹੋਏ ਨੂੰ ਉਹ ਅੱਧ 'ਚ ਤੁਰੇ ਫਿਰਦੇ ਸੀਗੇ। ਤੇ ਮਿਹਨਤ ਤਾਂ ਖੈਰ ਮੈਂ ਬਾਰਿਸ਼ ਥੋੜ੍ਹੀ ਜਿਹੀ ਬਾਰਿਸ਼ ਪੈਣ ਲੱਗ ਗਈ ਸੀ ਥੋੜ੍ਹਾ ਜਿਹਾ, ਫਿਰ ਆਂਦੇ ਵੀ ਢੂੰਆਂ ਦਾ ਦਰਦ ਕਰਨ ਲੱਗ ਜਾਂਦੇ ਜੀ ਉੱਤੇ ਬਾਰਿਸ਼ ਪੈ ਜੇ, ਫਿਰ ਇਹ ਰੁਕ ਗਏ ਸੀ ਵਿੱਚ ਦੀ। ਇੱਕ ਇੱਕ ਬਾਈ ਜੀ, ਤੁਸੀਂ ਹੁਣ ਜਿਵੇਂ ਆਹ ਪਨੀਰੀ ਆ, ਇਹ ਪਨੀਰੀ ਆਪ ਹੀ ਪੱਟਦੇ ਹੋ ਤੁਸੀਂ?
ਆਪ ਹੀ ਪੜਦੇ ਆ ਜੀ।
ਪਨੀਰੀ ਤੁਸੀਂ ਆਪ ਪੱਟ ਕੇ, ਪਹਿਲਾਂ ਪਨੀਰੀ ਪੱਟ ਕੇ ਲਿਆਉਣੇ ਆ?
ਹਾਂਜੀ ਹਾਂਜੀ।
ਆਹ ਜਿਹੜੀ ਸਿੱਟੀ ਪਈ ਆ ਤੁਸੀਂ ਸਿੱਟ ਕੇ ਗਏ ਆ ਸਾਰੀ?
ਹਾਂਜੀ ਹਾਂਜੀ, ਅਸੀਂ ਸੁੱਟ ਕੇ ਗਏ ਜੀ।
ਅੱਛਾ, ਇਹਦੇ ਵਿੱਚ ਆਉਂਦਾ ਤੁਹਾਡਾ ਜਿਹੜਾ ਠੇਕੇ ਚ, ਠੇਕਾ ਕਰ ਲੈਂਦੇ ਹੋ ਉੱਕਾ ਪੁੱਕਾ।
ਹਾਂਜੀ ਹਾਂਜੀ, ਵਿੱਚ ਹੀ ਹੈ।
ਇਹ ਕਿਹੜੀ ਕਿਸਮ ਕਿਹੜੀ ਆ ਜਿਹੜੀ ਲਾ ਰਹੇ ਹੋ?
ਇਹ ਬਾਰਾਂ ਸੁਪਰ। ਬਾਰਾਂ ਜੀ।
ਬਾਰਾਂ ਸੁਪਰ?
ਹਾਂਜੀ।
ਅੱਛਾ, ਬਾਰਾਂ ਸੁਪਰ। ਲਓ ਵੀ ਦੋਸਤੋ, ਤੁਹਾਡਾ ਜਿਹੜੀ ਆਹ ਵੀਡੀਓ ਆ ਅੱਜ ਤੇ ਵੱਧ ਤੋਂ ਵੱਧ ਦੇਖੋ Sajanpunjabi Tv ਤੇ YouTube ਤੇ ਮੇਰਾ ਚੈਨਲ ਆ, ਤੇ ਵੱਧ ਤੋਂ ਵੱਧ ਇਹੋ ਜਿਹੇ ਲੋਕਾਂ ਦੀਆਂ ਮੈਂ ਵੀਡੀਓ ਬਣਾਉਣਾ ਹੁੰਦਾ। ਜ਼ਿਆਦਾ ਮੈਂ ਪੈਸੇ ਲਈ ਨਹੀਂ ਕੰਮ ਕਰਦਾ, ਮੈਂ ਆਪਦੀ ਖੁਸ਼ੀ ਲਈ ਕੰਮ ਕਰਦਾ, ਆਪਦੇ ਸਕੂਨ ਲਈ ਕੰਮ ਕਰਦਾ। ਤੇ ਪੈਸਾ ਤਾਂ YouTube ਤੇ ਬਹੁਤ ਲੋਕ ਬਣਾਉਂਦੇ ਹੋਣੇ ਆ, ਪਰ ਮੈਂ ਤਾਂ ਨਹੀਂ ਕਿਤੇ ਅਜੇ ਪੈਸੇ ਵਾਲੇ ਪਾਸੇ ਝਾਕ ਕਰੀ। ਤੇ ਪਰ ਇਹਨਾਂ ਲੋਕਾਂ ਦੀ ਕੋਈ ਗੱਲ ਕਰਕੇ ਖੁਸ਼ੀ ਬਹੁਤ ਮਿਲਦੀ ਆ। ਤੇ ਇਹ ਦੇਖੋ ਆਪਦਾ ਕੰਮ ਕਰਦੇ ਆ। ਹੁਣ ਵੇਖੋ ਕੋਈ ਕਿਸੇ ਪਾਸੇ ਧਿਆਨ ਨਹੀਂ ਇਹਨਾਂ ਦਾ, ਆਪਦਾ ਕੰਮ ਤੇ ਕਿ ਧਿਆਨ ਆ, ਤੇ ਨਾ ਹੀ ਇਹਨਾਂ ਦਾ ਆਪਾਂ ਕੰਮ ਛਡਾਉਣਾ ਚਾਹੁੰਦੇ ਆ ਵੀ ਇਹ ਤੜਕੇ ਸਵੇਰੇ ਸਵੇਰੇ ਬੜਾ ਜਦੋਂ ਆਹ ਸਮਾਂ ਹੁੰਦਾ ਥੋੜਾ ਜਿਹਾ ਕੰਮ ਕਰਨ ਦਾ। ਤੇ ਤੇ ਰੈਸਟ ਵਗੈਰਾ ਵੀ ਕਰ ਲੈਂਦੇ ਆ ਤੁਸੀਂ ਦਿਨੇ ਕੋਈ ਦਿਨ ਵਿੱਚ ਦੀ?
ਹਾਂਜੀ ਦੁਪਹਿਰੇ ਗਰਮੀ ਹੁੰਦੀ ਹੈ,
ਹਾਂਜੀ, ਦੁਪਹਿਰੇ ਗਰਮੀ ਵਗੈਰਾ ਹੋ ਜਾਂਦੀ ਹੈ ਜੀ।
ਜਿਵੇਂ ਗਰਮੀ ਜ਼ਿਆਦਾ ਹੋ ਜਾਂਦੀ ਆ,
ਘੰਟਾ ਦੋ ਘੰਟੇ ਰੈਸਟ ਕਰ ਲੈਂਦੇ।
ਘੰਟਾ ਦੋ ਘੰਟੇ ਕਰ ਲੈਂਦੇ ਹੋ। ਤੇ ਆ ਤੁਸੀਂ ਸਵੇਰੇ ਜਾਂਦੇ ਆ ਸਾਢੇ ਚਾਰ ਹੀ ਮਿਲਦਾ ਦੀ ਤੁਸੀਂ ਤਾਂ ਲੱਗ ਪਏ ਸੀ ਆ ਕੇ।
ਹਾਂਜੀ ਹਾਂਜੀ।
ਠੀਕ ਹੈ, ਬਹੁਤ ਵਧੀਆ ਵੀ। ਇਹ ਬੁਰਜ ਮਹਿਮਾ ਜੀ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਤੇ ਉੱਥੋਂ ਦੇ ਇਹ ਕਿਰਤੀ ਲੋਕ ਆ ਤੇ ਬਾਵਰੀਆ ਸਮਾਜ ਚੋਂ ਆ, ਕਿਉਂਕਿ ਮਿਹਨਤੀ ਤਾਂ ਸਾਰੇ ਹੁੰਦੇ ਆ। ਵੈਸੇ ਸਭ ਤੋਂ ਜ਼ਿਆਦਾ ਮਿਹਨਤ ਇਹ ਆ ਵੀ ਸਬਜ਼ੀਆਂ ਲਾਉਣੀਆਂ, ਕਈ ਵਾਰੀ ਬਾਗਾਂ ਦੇ ਠੇਕੇ ਲੈਣੇ, ਆਹ ਝੋਨਾ ਨਰਮਾ ਦੀ ਚੁਗਾਈ, ਜਿਵੇਂ ਹੁਣ ਰਾਜਸਥਾਨ ਚਲੇ ਜਾਣਗੇ ਅਗਲੀਆਂ ਫਸਲਾਂ ਲਈ, ਕੁਛ ਰਾਜਸਥਾਨ 'ਚ ਜਿਹੜੀਆਂ ਉਦੋਂ ਫਸਲਾਂ ਆਉਣਗੀਆਂ ਉਦੋਂ ਉਧਰ ਕੰਮ ਕਰਦੇ ਆ। ਤੇ ਇਹ ਪਰਿਵਾਰ ਸਮੇਤ ਹੀ ਕੰਮ ਕਰਦੇ ਹੁੰਦੇ ਆ। ਤੇ ਪਰਿਵਾਰ ਸਮੇਤ ਵੇਖੋ ਇੱਕ 'ਚ ਬਰਕਤ ਹੁੰਦੀ ਆ, ਇਕੱਲਾ ਇਕੱਲਾ ਤਾਂ ਕੁਝ ਵੀ ਨਹੀਂ ਕਰ ਸਕਦਾ। ਤੇ ਹੁਣ ਜੇ ਸਾਰੇ ਇਕੱਠੇ ਹੋ ਕੇ ਕੰਮ ਕਰਦੇ ਆ ਤਾਂ ਕੋਈ ਚਾਰ ਪੈਸੇ ਹੱਥ 'ਚ ਆ ਜਾਂਦੇ ਆ, ਤੇ ਮਹਿੰਗਾਈ ਦਾ ਯੁੱਗ ਆ ਉੱਤੋਂ। ਤੇ ਹੁਣ ਇਹ ਤੁਹਾਨੂੰ ਮੈਂ ਇਹਦੀ ਇਹਨਾਂ ਦੀ ਵੀਡੀਓ ਦਿਖਾਈ ਆ, ਤਾਂ ਜਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਕਿ ਪਤਾ ਲੱਗ ਜੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਇਹੋ ਜਿਹੇ ਜਿਹੜੇ ਬੱਚੇ ਆ ਇੰਨੀ ਮਿਹਨਤ ਕਰਕੇ ਤੇ ਇਹ ਤਾਂ ਚਲੋ ਬੰਦੇ ਦਾ ਕਰਮ ਆ ਜਿਹੜਾ ਕੰਮ ਹੁੰਦਾ, ਤੇ ਪਰ ਫਿਰ ਵੀ ਇਹਨਾਂ ਵਾਲੇ ਪਾਸੇ ਇਹ ਧਿਆਨ ਦੇਣਾ ਚਾਹੀਦਾ ਇਹਨਾਂ ਨੌਜਵਾਨਾਂ ਤੇ। ਇਹਨਾਂ ਦੀ ਜਿਹੜੀ ਅਦਰ ਬੈਕਵਰਡ 'ਚ ਇਹ ਕੋਟਾ ਜਿਹੜਾ ਘੱਟ ਆ ਵੈਸੇ, ਤੇ ਉਹਦੇ 'ਚ ਕਰਕੇ ਸਰਕਾਰ ਨੂੰ ਇੱਧਰਲੇ ਪਾਸੇ ਧਿਆਨ ਦੇਣਾ ਚਾਹੀਦਾ। ਤੇ ਬਾਕੀ ਜਿਹੜੀ ਇਹਨਾਂ ਨੇ ਪੜ੍ਹਾਈ ਕਰ ਲਈ ਤੇ ਉਹਦਾ ਵੀ ਧਿਆਨ ਦੇਣਾ ਚਾਹੀਦਾ ਵੀ ਇੰਨੀ ਮਿਹਨਤ ਕਰਕੇ ਤੇ ਐਂ ਬੱਚੇ ਉਹ ਨਾ ਕਰਨ। ਸੋ ਬਹੁਤ ਬਹੁਤ ਧੰਨਵਾਦ। ਰਾਮ ਸਿੰਘ ਆ ਜਿਹੜਾ ਇਹਨਾਂ ਦੀ ਕਮਾਂਡ ਕਰਦਾ, ਕਿਉਂਕਿ ਜਰਨੈਲ ਤਾਂ ਹੋਣਾ ਚਾਹੀਦਾ ਨਾ ਫੌਜਾਂ 'ਚ, ਤੇ ਕਮਾਂਡ ਕਰਦਾ ਜਰਨੈਲ ਸਿੰਘ ਆਪਣਾ ਰਾਮ ਸਿੰਘ ਆ। ਤੇ ਰਾਮ ਸਿੰਘ ਨਾਲ ਗੱਲ ਕਰਦੇ ਆ ਵੀ ਰਾਮ ਸਿੰਘ, ਹੁਣ ਤੁਸੀਂ ਦੱਸਿਆ ਵੀ ਅਠਾਰਾਂ ਜਣੇ ਕੰਮ ਕਰਦੇ ਆ, ਇਹ ਵੱਧ ਘੱਟ ਵੀ ਹੋ ਜਾਂਦੇ ਆ ਕੋਈ ਲੇਬਰ ਚੋਂ ਜਿਹੜੀ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਵੱਧ ਘੱਟ ਨਹੀਂ ਹੁੰਦੀ ਜੀ।
ਝੋਨਾ ਲਾ ਲੈ ਫੋਟੋ ਫਿਰ।
ਇੰਨੇ ਇੰਨੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਟੀਮ ਹੈ ਜੀ ਸਾਡੀ, ਅਠਾਰਾਂ ਦੇ ਅਠਾਰਾਂ ਬੰਦੇ ਦੀ ਟੀਮ ਹੈ ਜੀ।
ਇਹ ਤੁਹਾਡੀ ਪੂਰੀ ਟੀਮ ਆ? ਹਾਂ। ਅੱਛਾ, ਇਹ ਕਿੱਥੋਂ ਤੱਕ ਆਹ ਜਿਵੇਂ ਹੁਣ ਦਿਉਣ ਪਿੰਡ 'ਚ ਜ਼ਿਆਦਾ ਖੇਤਾਂ 'ਚ ਝੋਨਾ ਲਾਉਣੇ, ਹੋਰ ਵੀ ਆਸੇ-ਪਾਸੇ ਜੇ ਕਿਸੇ ਨੇ ਕੋਈ ਤੁਹਾਡੇ ਝੋਨਾ ਲਵਾਉਣਾ ਹੋਵੇ
ਜੇ ਮੰਨ ਕੇ ਜੀ ਦਿਉਣ ਚ ਮੁੱਕ ਜੇ ਤਾਂ ਕਿਸੇ ਆਸੇ ਪਾਸੇ ਵੀ ਲਾ ਦਿੰਦੇ ਜੀ।
ਜਦੋਂ ਇੱਥੇ ਕੰਮ ਨਿਬੜ ਜਾਂਦਾ?
ਹਾਂਜੀ, ਨਿਬੜੇ।
ਤੇ ਇਹ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ ਤੁਹਾਨੂੰ ਤੁਹਾਡੇ ਤੱਕ ਪਹੁੰਚ ਕਰਨੀ ਪੈਂਦੀ ਹੈ ਜਿਹੜੀ?
ਇਹ ਜੀ ਕਣਕਾਂ ਵੱਢਣ ਸਾਰੀ ਕਰਨੀ ਪੈਂਦੀ ਹੈ।
ਅੱਛਾ, ਕਣਕਾਂ ਵੱਢਣ ਸਾਰ ਜਿਹਨੇ ਜਿਹਨੇ ਜਿਵੇਂ ਝੋਨਾ ਲਵਾਉਣਾ ਉਸ ਤਰੀਕੇ ਨਾਲ ਉਹ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ, ਤਰੀਕ ਲਿਖਾਉਣੀ ਪੈਂਦੀ ਹੈ ਜੀ।
ਅੱਛਾ, ਤਰੀਕ ਲਵਾਉਣੀ ਪੈਂਦੀ ਹੈ। ਸਾਈ ਸਾਈ ਵਗੈਰਾ ਫੜਦੇ ਹੋਵੋਗੇ?
ਹਾਂਜੀ, ਸਾਈ ਫੜਦੇ ਆ ਜੀ।
ਹਾਂ। ਤੇ ਇਹ ਇੱਕ ਇੱਕ ਰੇਟ ਹੁੰਦਾ ਕਿ ਕੋਈ ਵੱਧ ਘੱਟ ਵੀ ਹੁੰਦਾ ਇਹ?
ਨਹੀਂ, ਰੇਟ ਇੱਕੋ ਹੀ ਹੁੰਦਾ ਜੀ ਸਾਰਿਆਂ ਦਾ ਜੀ, ਟੋਟਲੀ।
ਅੱਛਾ, ਰੇਟ ਇੱਕੋ ਹੀ ਆ।
ਹਾਂਜੀ, ਜਿੰਨੇ ਘਰਾਂ ਦਾ ਲਾਵਾਂਗੇ ਨਾ, ਸਾਰਿਆਂ ਦਾ ਇੱਕੋ ਹੀ ਰੇਟ ਹੀ ਹੋਊਗਾ ਜੀ।
ਹਾਂ। ਤੇ ਇਹ ਇਹਦੇ ਚ ਤੁਸੀਂ ਦੱਸਿਆ ਵੀ ਚਾਹ ਇਹਨਾਂ ਦੀ ਹੁੰਦੀ ਹੈ, ਰੋਟੀ ਪਾਣੀ ਮੰਨ ਲਓ ਤੁਸੀਂ ਆਪਦਾ ਘਰੋਂ ਬਣਾ ਕੇ ਲਿਆਉਣੇ ਹੈ।
ਹਾਂਜੀ, ਦੋ ਟਾਈਮ ਦੀ ਚਾਹ ਹੁੰਦੀ ਹੈ ਇਹਨਾਂ ਦੀ ਤੇ ਪਾਣੀ ਹੁੰਦਾ ਗਾ, ਰੋਟੀ ਸਾਡੀ ਆਪਦੀ ਹੁੰਦੀ ਹੈ।
ਤੇ ਕਿੰਨੇ ਵਜੇ ਖੇਤਾਂ 'ਚ ਆ ਜਾਂਦੇ ਆ? ਇਹ ਆਪ ਲੈ ਕੇ ਆਉਂਦੇ ਆ ਕਿ ਤੁਸੀਂ ਮੰਨ ਲਓ ਦੂਜਾ ਉਹ ਕਰਦੇ ਆ?
ਇਹ ਲੈ ਕੇ ਆਉਂਦੇ ਜੀ ਆਪ ਜੀ
ਤੁਹਾਨੂੰ ਪਿੰਡ ਤੋਂ ਲੈ ਕੇ ਲੈ ਲੈ ਕੇ ਆਉਂਦੇ ਆ?
ਹਾਂਜੀ, ਲੈ ਕੇ ਆਉਂਦੇ ਇਹ ਆਪ ਜਾ ਕੇ ਤੇ ਫੇਰਾ ਕਰਦੇ।
ਹਾਂ। ਤੇ ਜੇ ਕਿਸੇ ਨੇ ਹੋਰ ਵੀ ਕੋਈ ਝੋਨਾ ਲਵਾਉਣਾ ਹੋਵੇ ਤੁਹਾਡੇ ਤੋਂ, ਕਿਉਂਕਿ ਟੀਮ ਵੱਡੀ ਆ, ਤੁਹਾਡਾ ਕੰਮ ਛੇਤੀ ਨਿਬੇੜਦੇ ਆ ਤੁਸੀਂ, ਫਿਰ ਵੀ ਆਹ ਸਮਾਂ ਹੁਣ ਜਿਹੜਾ ਜ਼ਿਆਦਾ ਆ ਤੇਜ਼ੀ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਤੇਜ਼ੀ ਦਾ ਜੀ, ਕੋਈ ਮਰਜ਼ੀ ਲਵਾ ਸਕਦਾ ਆ ਕੇ।
ਹਾਂ। ਤੇ ਪਹੁੰਚ ਕਿਵੇਂ ਕਰਨ ਤੁਹਾਡੇ ਨਾਲ? ਕੋਈ ਨੰਬਰ, ਤੁਹਾਡਾ ਨੰਬਰ ਵੀ ਦੇ ਬੋਲ ਦਿਓ।
ਨੰਬਰ ਛਿਆਨਵੇਂ ਚਾਰ ਸੌ ਬਾਹਠ ਜੀ, ਪਚੱਤਰ ਨੌ ਸੌ ਉਨਾਹਠ ਜੀ।
ਹਾਂ। ਅੱਛਾ, ਇਹ ਇਹ ਰਾਮ ਸਿੰਘ ਦਾ ਨੰਬਰ ਆ ਜੀ, ਤੇ ਆਂਦੇ ਵੀ ਜੇ ਕਿਸੇ ਨੇ, ਹਾਂ, ਇਹਨਾਂ ਤੇ ਸੰਪਰਕ ਕਰ ਸਕਦੇ ਆ ਦੋਸਤੋ।
ਹਾਂ ਹਾਂਜੀ, ਇਹ ਤੇ ਕਨੈਕਟ ਕਰ ਸਕਦੇ ਜੀ।
ਰਾਮ ਸਿੰਘ, ਜਿਵੇਂ ਹੁਣ ਸਵੇਰੇ ਤੁਸੀਂ ਦੱਸਦੇ ਆ ਵੀ ਸਵੇਰੇ ਲਾਉਣ ਦੇ ਕੀ ਫਾਇਦੇ ਆ? ਇੱਕ ਤਾਂ ਫਾਇਦਾ ਕੰਮ ਤੁਹਾਡਾ ਸਮਾਂ ਬਚਦਾ, ਸਵੇਰੇ ਤੁਹਾਡਾ ਕੰਮ ਨਿਬੜਦਾ।
ਸਵਾ ਵਜੇ ਦਾ ਜੀ, ਇੱਕ ਤਾਂ ਠੰਡਾ ਹੁੰਦਾ ਜੀ ਸੁਬਾਹ ਸੁਬਾਹ, ਬੰਦਿਆਂ ਨੂੰ ਤਕਲੀਫ ਘੱਟ ਆਉਂਦੀ ਹੈ।
ਹਾਂ ਹਾਂ ਹਾਂ।
ਇੱਕ ਇਹਦਾ ਵੱਡਾ ਫਾਇਦਾ ਇਹ ਹੈ ਜੀ, ਇਹ ਝੋਨਾ ਨਹੀਂ ਮੱਚੂਗਾ ਜਿਹੜਾ ਸੁਬਾਹ ਦਾ ਲੱਗਿਆ ਹੋਇਆ।
ਅੱਛਾ, ਸਵੇਰੇ ਕਿੰਨੇ ਵਜੇ ਤੱਕ ਹੈ ਵੀ ਸਵੇਰੇ ਕਿੰਨੇ ਤੋਂ ਕਿੰਨੇ?
ਇਹ ਮੰਨ ਕੇ ਚੱਲੋ ਜੀ, ਪੰਜ ਤੋਂ ਲੈ ਕੇ ਬਾਰਾਂ ਵਜੇ ਤੱਕ ਲਾਓਗੇ, ਝੋਨਾ ਕਿਤੇ ਨਹੀਂ ਮੱਚੂਗਾ।
ਅੱਛਾ ਅੱਛਾ।
ਹਾਂ,
ਜ਼ਿਆਦੇ ਹੁਣ ਜਿਵੇਂ ਪਾਣੀ ਦੁਪਹਿਰੇ ਆ, ਗਰਮੀ ਬਾਹਲੀ ਆ ਤੇ ਪਾਣੀ ਤਪ ਜਾਂਦਾ, ਫਿਰ ਕਿਵੇਂ ਕਰਦੇ ਹੋ?
ਬਾਰਾਂ ਵਜੇ ਤੱਕ ਹੀ ਨਹੀਂ ਤਪਦਾ ਪਾਣੀ ਜੀ, ਬਾਰਾਂ ਵਜੇ ਤੱਕ ਠੰਡਾ ਰਹੂਗਾ ਪਾਣੀ, ਉਸ ਤੋਂ ਬਾਅਦ ਤਪੂਗਾ।
ਜਦੋਂ ਤਪ ਜਾਂਦਾ ਫਿਰ ਵੀ ਤੁਸੀਂ ਤਾਂ ਝੋਨਾ ਲਾਈ ਜਾਂਦੇ ਹੁੰਦੇ ਆ, ਫਿਰ ਉਹ ਕਿਵੇਂ ਕਰਦੇ? ਔਖਾ ਤਾਂ ਬਹੁਤ ਆ।
ਨਹੀਂ।
ਅੱਛਾ, ਕੋਈ ਬਿਮਾਰੀ ਠਮਾਰੀ ਵੀ ਕੋਈ ਕੋਈ ਹੁੰਦੀ ਆ ਵੀ ਕਿਸੇ ਤਰੀਕੇ ਨਾਲ ਜਦੋਂ ਤੁਸੀਂ ਇੰਨੀ ਕੋਈ ਆਹ ਹੁਣ ਸਾਰਾ ਦਿਨ ਐਂ ਤਰੀਕੇ ਨਾਲ ਲਾਉਣਾ, ਨਿਮਕੇ ਝੋਨਾ ਲਾਉਣਾ ਹਨਾ, ਤੇ ਇਹਦੇ ਨਾਲ ਕੋਈ ਢਿੱਲ ਮੱਠ ਵੀ ਕੋਈ ਕੋਈ ਬਿਮਾਰੀ ਠਮਾਰੀ ਤਾਂ ਕੋਈ ਨਹੀਂ ਉਸ ਤਰੀਕੇ ਨਾਲ ਤੁਸੀਂ ਉਹਦੀ ਫ- ਤੁਹਾਡੀ ਖੁਰਾਕ?
ਹਾਂਜੀ। ਨਹੀਂ, ਇਹਨਾਂ ਦੇ ਬਾਅਦ ਢੂਈਆਂ ਦਾ ਪੈਂਦਾ ਜ਼ਿਆਦਾ ਜੀ, ਢੂਈਆਂ ਵੱਧ ਦੁਖਦੀਆਂ ਇਹਦੇ 'ਚ।
ਹਾਂ, ਤੇ ਨਸ਼ੇ ਪੱਤੇ ਵਾਲੇ ਤਾਂ ਕੋਈ ਨਹੀਂ ਬਚਤਾ?
ਜ਼ੋਰ ਤਾਂ ਲੱਗਦਾ ਹੀ ਹੈ ਜੀ ਇਹ ਕੰਮ। ਨਹੀਂ, ਨਸ਼ਾ ਪਤਾ ਕੋਈ ਨਹੀਂ, ਕੋਈ ਇੱਕ ਬੰਦਾ ਵੀ ਨਹੀਂ ਸਾਡੇ 'ਚ ਨਸ਼ੇ ਵਾਲਾ ਜੀ।
ਹਾਂਜੀ, ਜਿਵੇਂ ਨੌਜਵਾਨ ਆ ਵਧੀਆ ਆਪਣੀ ਫੁਰਤੀ ਨਾਲ ਕੰਮ। ਅੱਛਾ, ਕੋਈ ਨਹੀਂ ਕਰਦਾ, ਕਿਆ ਬਾਤ ਹੈ।
ਨਾ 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 ਨਸ਼ਾ ਕਰਿਆ ਤੇ ਨਾ ਕਰਿਆ ਇਹਨਾਂ ਜਵਾਕਾਂ ਨੇ, ਸਾਰੇ ਪੜ੍ਹਾਈ 'ਚ ਹੀ ਆ ਮੁੰਡੇ ਇਹ।
ਹਾਂ,
ਬੱਚੇ, ਕੁੜੀਆਂ ਵੀ ਪੜ੍ਹਾਈ 'ਚ ਹੈ, ਇਹ ਵੀ ਪੜ੍ਹਾਈ 'ਚ ਹੈ ਜੀ।
ਨੀਂਦ ਵਧੀਆ ਆਉਂਦੀ ਹੋਣੀ ਫਿਰ ਤਾਂ ਯਾਰ, ਇੰਨੇ ਥੱਕੇ ਹੁੰਦੇ ਉਹਦੀ ਹੋ ਜਾ।
ਨੀਂਦ ਤਾਂ ਜੀ ਜਦੋਂ ਇੱਕ ਵਾਰੀ ਮੰਜੇ ਤੇ ਡਿੱਗ ਜਾਂਦੇ ਜੀ, ਮੁੜ ਕੇ ਤਾਂ ਪਤਾ ਨਹੀਂ ਲੱਗਦਾ।
ਕਿੰਨੇ ਵਜੇ ਕਿੰਨੇ ਵਜੇ ਜਾ ਕੇ ਇੱਥੋਂ ਕੰਮ ਛੱਡ ਦਿੰਦੇ ਆ ਤੁਸੀਂ ਸਵੇਰੇ? ਤਾਂ ਪ- ਪੰਜ ਸਾਢੇ ਸੱਤ ਵਜੇ।
ਇੱਥੋਂ ਹੀ ਸਾਢੇ ਸੱਤ ਵਜੇ ਛੱਡਦੇ ਸ਼ਾਮ ਨੂੰ। ਹਾਂ, ਫੱਕ ਪੱਟ ਕੇ ਸਾਰੀ ਖਿਲਾਰ ਕੇ ਫੇਰ ਜਾਂਦੇ ਆ।
ਅੱਛਾ, ਫਿਰ ਫੱਕ ਫੇਰ ਪੜਦੇ ਆ ਤੇ ਫੇਰ ਖਿਲਾਰਦੇ ਹੋ।
ਹਾਂ, ਹਾਂਜੀ
ਮੰਨ ਲਓ ਜਦੋਂ ਝੋਨਾ ਲਾ ਕੇ ਹਟ ਜਾਂਦੇ ਆ, ਫਿਰ ਤੁਸੀਂ ਪਹਿਲਾਂ ਹਟ ਜਾਂਦੇ ਆ ਇੱਥੋਂ, ਸਾਰੇ ਜਾਣੇ ਇਕੱਠੇ ਫੱਕ ਪੜਦੇ ਆ ਤੇ ਫਿਰ ਇੱਥੇ ਇਹਦੇ ਚ ਖਿਲਾਰਦੇ ਆ, ਜਿਵੇਂ ਆਹ ਖਿਲਾਰੀ ਪਈ ਆ ਫੱਕ ਹੈ, ਇਹ ਤੁਸੀਂ ਕੱਲ ਖਿਲਾਰ ਗਏ?
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਖਿਲਾਰੀ ਪਈ ਹੈ ਜੀ। ਹਾਂ, ਕੱਲ੍ਹ ਖਿਲਾਰ ਗਈ ਪੱਟ ਕੇ।
ਅੱਛਾ, ਕੱਲ ਇਹ ਤੁਸੀਂ ਆਹ ਗੁੱਟੀਆਂ ਜਿਹੜੀਆਂ, ਅੱਛਾ ਇਹ ਸਾਰਾ ਤੁਸੀਂ ਕ- ਇਹ ਕਰ ਗਏ ਪਹਿਲਾਂ, ਇਹ ਵੀ ਸੋ- ਠੀਕ ਹੈ, ਯਾਨੀ ਕਿ ਵਧੀਆ ਗੱਲ ਆ ਵੀ ਇਹ ਜਿਹੜੀ ਸਵੇਰੇ ਦਾ ਝੋਨਾ ਲਾਇਆ ਮੱਚਦਾ ਨਹੀਂ।
ਹਾਂਜੀ, ਇਹ ਮੱਚਦਾ ਨਹੀਂ ਝੋਨਾ ਸੁਬਾਹ ਦਾ।
ਹਾਂ, ਨਹੀਂ ਠੀਕ ਹੈ, ਫਿਰ ਤਾਂ ਸਵੇਰੇ ਸਵੇਰੇ ਵਧੀਆ ਜਿਹੜਾ ਤੁਸੀਂ ਅ, ਵਿੱਢਿਆ ਕੰਮ ਹਨਾ। ਚਲੋ,
ਕਿਤੇ ਵੀ ਇੰਨਾ ਝੋਨਾ ਲਾਤਾ ਮੈਂ, ਸੱਠ ਸੱਤਰ ਕਿੱਲੇ ਝੋਨਾ ਲਾਤਾ ਹੋਊਗਾ, ਇੱਕ ਡੱਕਾ ਵੀ ਨਹੀਂ ਕਿਤੇ ਮੱਚਿਆ।
ਤੇ ਕਿੰਨਾ ਕੁ ਲਾ ਦਿੰਦੇ ਹੋ ਸਾਰੇ ਸੀਜ਼ਨ 'ਚ?
ਇਹ ਮੰਨ ਕੇ ਚਲੋ ਜੀ ਸੌ ਕਿੱਲਾ ਲੱਗਦਾ ਜੀ।
ਸੌ ਕਿੱਲਾ ਲਾ ਦਿੰਦੇ ਹੋਵੋਗੇ।
ਹਾਂਜੀ, ਮੰਨ ਕੇ ਚਲੋ ਪੰਤਾਲੀ ਕੁ ਦਿਨਾਂ ਚ ਲੱਗ ਜਾਂਦਾ ਸੌ ਕਿੱਲਾ।
ਅੱਛਾ, ਕੀ ਬਾਤ, ਠੀਕ ਹੈ, ਠੀਕ ਹੈ, ਚਲੋ ਚਲੋ, ਬਹੁਤ ਵਧੀਆ, ਠੀਕ ਹੈ, ਧੰਨਵਾਦ।
ਠੀਕ।
ਤੇ ਕਿੰਨਾ ਥਾਂ ਲਵਾ ਦੂ?
ਆਪਣਾ ਮੈਂ ਲਵਾ ਦੂ ਛੇ ਕਿੱਲੇ ਦਾ ਬਾਈ,
ਨਹੀਂ ਨਹੀਂ, ਚੌਦਾਂ ਪੰਦਰਾਂ ਮਰਲੇ ਆ ਕਿ ਵੱਧ?
ਵੱਧ ਲਵਾ ਦੂਗੀ, ਉਹ ਸਾਰੀ ਦੋਨੇ ਕਿਆਰੀਆਂ ਹੀ ਆਪਣੀਆਂ।
ਤੇ ਕਿੰਨੇ ਕਿੱਦੇ ਆਏਗਾ?
ਆਪਾਂ ਇੱਕ ਤਰੀਕ ਨੂੰ
ਇੱਕ ਨੂੰ। ਤੇ ਕੱਦੂ ਕਿੱਦੇ ਤੋਂ ਕਰ ਲੂਗਾ?
ਬਸ ਤੀਹ ਨੂੰ ਲੱਗ ਜੀ, ਇੱਕ ਦਿਨ ਬਾਅਦ ਲੱਗ ਜੀ।
ਤੀਹ ਨੂੰ। ਹਾਂ, ਇੱਕ ਦਿਨ ਪਹਿਲੇ, ਦੋ ਦਿਨ ਪਹਿਲੇ ਲੱਗ ਜਾਂਗੇ।
ਹਾਂ, ਇੱਕ ਦਿਨ ਪਹਿਲਾਂ ਲੱਗ ਜੀ, ਹਾਂ, ਦੋ ਦਿਨ ਪਹਿਲਾਂ ਲੱਗ ਜੀ।
ਹਾਂ ਹਾਂ, ਨਾਲੇ ਮੀਂਹ ਮੂੰਹ ਆਜੂ।
ਮੀਂਹ ਤਾਂ ਪਈ ਜਾਂਦਾ ਹੈਗਾ।
ਹਾਂ ਹਾਂ, ਮੀਂਹ ਨਾਲ ਨਾਲੇ ਲਾਈਟ ਦਾ ਵੀ ਸੌਖਾ ਆਜੂ ਹੈਂ।
ਰਾਮ, ਇੱਕ ਇੱਕ ਮੈਂ ਦੱਸੀ ਵੀ ਇੱਕ ਜਿਵੇਂ ਪਨੀਰੀ ਆ, ਤੇ ਕਿੰਨੀ ਪਨੀਰੀ ਇੱਕ ਕਿੱਲੇ 'ਚ ਕਿੰਨੀ ਕੁ ਪਨੀਰੀ ਆ, ਲੱਗ ਜਾਂਦੀ ਹੈ?
ਹਾਂਜੀ, ਇਹ ਢਾਈ ਕੁ ਮਰਲੇ ਪੈਂਦੇ ਜੀ ਕਿੱਲੇ 'ਚ।
ਢਾਈ ਮਰਲੇ।
ਬਾਕੀ ਤੇਰਾ ਸੰਘਣੀ ਪਤਲੀ ਦਾ ਫਰਕ ਆ।
ਹਾਂਜੀ, ਜਿਹੜਾ
ਅੱਛਾ, ਉਹਦਾ ਵੀ ਫਰਕ ਆ।
ਹਾਂ, ਉਹਦਾ ਵਾਟ ਆ।
ਬਾਰਾਂ ਦਾ ਢਾਈ ਮਰਲੇ ਪੈਣਗੇ ਜੀ, ਜਿਹੜਾ ਸਤਾਰਾਂ ਅਠਾਰਾਂ ਹੈ ਉਹ ਤਿੰਨ ਮਰਲੇ ਪੈਣਗੇ ਜੀ, ਛੱਬੀ ਦੇ ਵੀ ਤਿੰਨ ਮਰਲੇ ਪੈਣਗੇ ਜੀ।
ਹਾਂ, ਅੱਛਾ, ਇਹ ਗੱਲ ਵੀ ਨਾਲ ਠੀਕ ਆ।
ਹਾਂਜੀ।
ਆਪਣੀ ਬੰਦ ਕਿਹੜੀ ਕੀਤਾ ਸੀ? ਬੰਦ ਕਿਹੜਾ ਕੀਤਾ ਸੀ ਝੋਨਾ? ਮਤਲਬ ਬੰਦ ਵੀ ਸਰਕਾਰਾਂ ਦੇ ਲੈਂਦੇ ਨੇ, ਹਾਈਬ੍ਰਿਡ ਬੰਦ ਕਰਿਆ ਐਤਕੀ, ਬੰਦ ਆ ਹਨਾ?
ਹਾਈਬ੍ਰਿਡ। ਹਾਂ ਹਾਂ, ਆਹ ਬੰਦ।
ਹਾਂ, ਠੀਕ ਠੀਕ।